ਹਾਂ, ਸਤਿ ਸ੍ਰੀ ਅਕਾਲ ਭੈਣੇ। ਬਸ ਠੀਕ ਹੀ ਹੈ, ਲਾਡੀ ਵੀ ਠੀਕ ਹੈ, ਹਾਂ ਮਨਿੰਦਰ ਵੀ ਠੀਕ ਹੈ। ਹੋਰ ਇੱਥੇ ਠੀਕ ਹੈ ਸਾਰੇ? ਫੋਨ ਕਿਵੇਂ ਲਾਉਣਾ ਸੀ? ਆ ਤੇਰੇ ਭਰਾ ਦੀ ਗੱਲ ਸੁਣ ਲੈ। ਕੀ ਹੋਣਾ ਭਰਾ ਨੂੰ ਤਾਂ ਕੁਛ ਨਹੀਂ ਹੋਇਆ, ਜਿਹੜੇ ਤਿੰਨ ਕਿੱਲਿਆਂ ਦੀ ਉਹਦੇ ਗੱਲ ਨਹੀਂ ਕਰੀ ਸੀ ਤੁਹਾਡੇ ਸਾਹਮਣੇ ਵੀ ਭਾਈ ਮੈਂ ਲਾਡੀ ਨੂੰ ਤਿੰਨ ਕਿੱਲੇ ਦੇ ਦੂੰਗਾ। ਹਾਂ ਹਾਂ, ਤੇ ਅੱਜ ਅਸੀਂ ਗਏ, ਲਾਡੀ ਕਹਿੰਦਾ ਵੀ ਚੱਲ, ਮੈਂ ਲਾਡੀ ਨੂੰ ਆਖਿਆ, ਮੈਂ ਕਿਹਾ ਹੁਣ ਜਦੋਂ ਇਹਨੇ ਹਾਂ ਹੀ ਕਰਤੀ ਵੀ ਚੱਲ ਤੇਰੇ ਨਾਂ ਕਰਵਾ ਦਨੇ ਆ, ਪਰ ਇਹ ਇੱਕ ਪਾਸਾ ਹੋ ਜਾਊਗਾ। ਆਹੋ, ਉਹਨਾਂ ਦੇ ਘਰੇ ਗਏ ਸੀ। ਹਾਂ, ਤੇ ਉੱਥੇ ਕੀ ਗਏ ਤਾਂ ਤੇ ਮੁੱਕਰ ਗਿਆ, ਕਹਿੰਦਾ ਮੈਂ ਨਹੀਂ ਦਿੰਦਾ ਕਿ ਤਿੰਨ ਕਿੱਲੇ। ਲੈ ਨਾ ਭੈਣੇ, ਹੁਣ ਤੂੰ ਤਾਂ ਕਹਿ ਸੀ, ਮੰਨਦੇ ਆ ਵੀ ਤੂੰ ਤਾਂ ਕਹਿ ਗਈ ਸੀ, ਪਰ ਉਹ ਤਾਂ ਨਹੀਂ ਗੱਲ ਤੇ ਖੜਾ ਨਾ। ਆਹੋ ਲੈ, ਭਰਜਾਈ ਕਿਹੜਾ ਘੱਟ ਆ ਤੇਰੀ, ਉਹ ਬਥੇਰਾ ਬੋਲਦੀ ਸੀ। ਕਹਿਣਾ ਕੀ ਸੀ, ਉਹ ਤਾਂ ਕਹਿੰਦੀ ਮੈਂ ਤਾਂ ਇੱਥੇ ਹੀ ਰਹੂੰਗੀ, ਇਹ ਕਿ ਮੇਰੀ ਜ਼ਮੀਨ ਹੈ ਕਿ ਤੁਸੀਂ ਕੌਣ ਹੁੰਦੇ ਹੋ। ਬਥੇਰਾ ਲਾਡੀ ਨੇ ਤਾਂ ਮਾਰਨਾ ਸੀ, ਮੈਂ ਛਡਾਤਾ। ਲੈ ਭੈਣੇ, ਫਿਰ ਤੂੰ ਤਾਂ ਉਹੀ ਗੱਲ ਕਰ ਰਿਹਾ ਕਿ ਲਾਡੀ ਨਾ ਕੁਛ ਕਹੇ, ਹੋਰ ਕੀ ਅੱਕਿਆ ਕਹੇ। ਉਹ ਬੋਲਦਾ ਪਤਾ ਕਿੰਨਾ ਪੁੱਠਾ ਹੈ, ਬੋਲਣ ਦੀ ਅਕਲ ਨਹੀਂ ਉਹਨੂੰ। ਕਦੋਂ ਆਉਂਗੇ ਤੁਸੀਂ? ਮੇਰੀ ਗੱਲ ਸੁਣ ਲੈ ਭੈਣੇ, ਪੰਜ ਸੱਤ ਦਿਨ ਤਾਂ ਬਾਹਲੇ ਐ, ਉਹਨੇ ਦਿਨਾਂ 'ਚ ਤਾਂ ਪਤਾ ਨਹੀਂ ਇੱਥੇ ਕੀ ਖੂਨ ਖਰਾਬਾ ਹੋ ਜਾਊਗਾ, ਤੁਸੀਂ ਪਹਿਲਾਂ ਹੀ ਆਓ। ਚਲ ਉਹ ਤਾਂ ਮੈਂ ਸਮਝਦੀ ਐ ਤੇਰੀ ਵੀ ਮੱਝ ਤੇਰੇ ਹੱਥ ਐ, ਛੱਡ ਕੇ ਨਹੀਂ ਆ ਸਕਦੀ, ਘੰਟਾ ਘੜੀ ਤਾਂ ਤੂੰ ਆ ਸਕਦੀ ਐ, ਰਾਤ ਨਾ ਰਹੀ। ਹਾਂ ਠੀਕ ਐ, ਆ ਜੀ ਫਿਰ। ਕਦੋਂ ਆਏ? ਪਰਸੋਂ ਤੱਕ ਆ ਜੀ ਭੈਣ ਬਣ ਕੇ, ਪੱਕਾ ਪਰਸੋਂ ਤੱਕ ਆ ਜੀ, ਕਿਤੇ ਇਹ ਨਾ ਹੋਵੇ ਫਿਰ ਤੂੰ ਇੱਥੇ ਉਹੀ ਕੰਮ ਹੋ ਜੇ। ਚੱਲ ਚੰਗਾ ਠੀਕ ਐ। ਲੈ ਮੈਂ ਗੱਲ ਕਿਹਾ ਹੀ ਕਹਿੰਦੀ ਜਿਹੜੀ ਉਹ ਗੱਲ ਹੋਊਗੀ ਅਕੇ। ਹਾਂ।
ਅੱਛਾ ਨਾ ਹੁਣ ਕੀ ਕਹਿੰਦੀ, ਕਿੱਧਰ ਫੈਸਲਾ ਕਰੂਗੀ?
ਆਹੋ। ਕਹਿੰਦੀ ਕਿ ਕਹਿ ਤਾਂ ਆਈ ਸੀ ਉਹਦੇ ਅਕੇ ਵੀ ਭਾਈ ਤਿੰਨ ਕਿੱਲੇ ਲਵਾ ਦੀ, ਅਕੇ ਲਵਾ ਦੂਗਾ, ਉਹ ਕਿਹੜਾ ਮੁੱਕਰਦਾ, ਅਕੇ ਲਾਡੀ ਨਾ ਉਹਨੂੰ ਕੁਛ ਕਹੇ।
ਹੂੰ ਮੇਰੀ ਗੱਲ ਸੁਣ ਮਾਂ, ਇੱਕ ਗੱਲ ਸਮਝਾਵਾਂ?
ਹਾਂ। ਹੂੰ।
ਜੇ ਆਪਦੇ ਦਿਮਾਗ 'ਚ ਪਾਏਂਗੀ ਤਾਂ।
ਹਾਂ।
ਮੈਂ ਸਾਰੀ ਉਮਰ ਤੂੰ ਰੋਟੀਆਂ ਖਵਾਉਂਦੀ ਰਹੀ, ਆਪਦੀ ਇੱਜ਼ਤ ਵੀ ਲਹਾਈ ਹੈ, ਲੋਕਾਂ ਤੋਂ ਗੱਲਾਂ ਵੀ ਸੁਣੀਆਂ ਤੂੰ, ਤੈਨੂੰ ਮਿਲਿਆ ਕੀ? ਚੱਲ ਕੋਈ ਨਾ, ਅਸੀਂ ਤਾਂ ਸੱਤ ਕਿੱਲਿਆਂ ਤੇ ਵੀ ਗੁਜ਼ਾਰਾ ਕਰ ਲਾਂਗੇ, ਸਾਨੂੰ ਤਾਂ ਕੋਈ ਨਹੀਂ, ਪਰ ਤੇਰੇ ਹਿੱਸੇ ਦੀ ਜ਼ਮੀਨ ਜਿਹਦੇ ਪਿੱਛੇ ਤੂੰ ਇਹ ਸਾਰਾ ਕੁਝ ਕੀਤਾ, ਤੈਨੂੰ ਤਾਂ ਕੁਝ ਮਿਲਿਆ ਨਹੀਂ ਚਾਚੇ ਤੋਂ। ਹੈ ਉਹਨੇ ਸੋਚਿਆ ਲੋਕਾਂ ਤੋਂ ਗੱਲਾਂ ਵੀ ਤਾਂ ਤੂੰ ਕਰਾਈਆਂ ਨੇ, ਚਾਚੇ ਨੂੰ ਤਾਂ ਕਿਸੇ ਨੇ ਕੁਝ ਵੀ ਨਹੀਂ ਕਿਹਾ। ਤੇਰੇ ਹਿੱਸੇ ਦੀ ਜ਼ਮੀਨ ਵੀ ਚਾਚਾ ਤੈਨੂੰ ਨਹੀਂ ਦੇ ਸਕਦਾ।
ਇਹ ਵੀ ਗੱਲ ਠੀਕ ਹੈ ਤੇਰੀ ਮਨਿੰਦਰ, ਇਹ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਸੀ।
ਮਾਂ ਜੇ ਦਿਮਾਗ 'ਚ ਨਹੀਂ ਸੀ ਨਾ ਤਾਂ ਦਿਮਾਗ 'ਚ ਪਾ ਲਾ ਇਹ ਗੱਲ। ਹੁਣ ਤੂੰ ਸੋਚ ਵੀ ਜ਼ਮੀਨ ਚਾਚੇ ਤੋਂ ਕਿਵੇਂ ਲੈਣੀ ਹੈ ਸਾਰੀ। ਸਾਨੂੰ ਤਾਂ ਕੋਈ ਨਹੀਂ, ਮੈਨੂੰ ਵੀ ਕੋਈ ਨਹੀਂ। ਚਲ ਠੀਕ ਹੈ, ਜਿੱਥੇ ਮੈਂ ਪਹਿਲਾਂ ਘਰਦਿਆਂ ਨੂੰ ਉੱਤੋਂ ਦੀ ਹੋ ਕੇ ਵਿਆਹ ਕਰਵਾ ਲਿਆ ਸੀ ਲਾਡੀ ਨਾਲ, ਚਲ ਕੋਈ ਨਾ ਇੱਕ ਵਾਰੀ ਹੋਰ ਲੜ ਲੂੰ, ਸੱਤ ਕਿੱਲਿਆਂ ਤੇ ਗੁਜ਼ਾਰਾ ਕਰ ਲੂੰ, ਬਹੁਤ ਨੇ। ਪਰ ਤੂੰ ਸੋਚ, ਤੈਨੂੰ ਤਾਂ ਕੁਝ ਵੀ ਨਹੀਂ ਮਿਲਿਆ, ਤੇਰੀ ਤਪੱਸਿਆ ਕਿੱਧਰ ਗਈ ਸਾਰੀ ਉਮਰ ਦੀ?
ਠੀਕ ਹੈ ਮਨਿੰਦਰ, ਇਹ ਗੱਲ ਤੂੰ ਠੀਕ ਕਹਿਨੀ ਹੈ ਵੀ ਮੈਂ ਲੋਕਾਂ ਤੋਂ ਗੱਲਾਂ ਵੀ ਕਰਾਈਆਂ। ਇਹ ਜੀ ਜੀ ਕਹਿੰਦਾ ਸੀ ਦਿਓਰ ਘਰੇ ਰੱਖ ਰੱਖਿਆ, ਪਰ ਹੁਣ ਆਹ ਦਿਮਾਗ ਲੜਾਉਣਾ ਪਊ। ਜਿਹੜੇ ਚਾਰ ਕਿੱਲੇ ਐ ਨਾ, ਉਹ ਨਹੀਂ ਛੱਡਦੀ, ਕੁਛ ਮਰਜ਼ੀ ਹੋ ਜੇ।
ਮਾਂ ਚਾਰ ਵੀ ਨਹੀਂ ਛੱਡਣੇ ਤੇ ਉਹ ਤਿੰਨ ਵੀ ਨਹੀਂ ਛੱਡੇ, ਪੂਰੇ ਸੱਤ ਦੇ ਸੱਤ ਕਿੱਲੇ ਆਪਾਂ ਆਪਦੇ ਨਾਂ ਕਰਵਾਉਣੇ ਆ।
ਹਾਂ,
ਕੁਛ ਮਰਜ਼ੀ ਹੋ ਜੇ, ਕੋਈ ਮਰਜ਼ੀ ਖਿਚੜੀ ਪਕਾਉਣੀ ਪੈ ਜੇ, ਪਰ ਸੱਤ ਕਿੱਲੇ ਨਹੀਂ ਮਾਂ ਤੂੰ ਛੱਡਣੇ।
ਉਹ ਤਾਂ ਤੈਨੂੰ ਲੈਣੀ ਹੀ ਲੈਣੀ ਐ। ਜਿਹੜੇ ਉਹ ਚਾਰ ਕਹਿੰਦਾ ਨਾ ਵੀ ਮੇਰੇ ਐ।
ਉਹ ਮਾਂ ਤੇਰਾ ਹੱਕ ਆ ਮਾਂ ਉਹ।
ਸ਼ਾਬਾਸ਼ ਏ ਧੀਏ ਮੇਰੀ, ਜਿਹੜਾ ਤੂੰ ਆਹ ਦਿਮਾਗ 'ਚ ਮੇਰੇ ਗੱਲ ਪਾਤੀ।
ਬਸ ਮਾਂ ਹੁਣ ਪਤਾ ਲੱਗ ਗਿਆ ਨਾ?
ਆ ਤਾਂ ਮੈਨੂੰ ਪਤਾ ਹੀ ਨਹੀਂ ਸੀ। ਠੀਕ ਹੈ
ਬਸ ਹੁਣ ਤੂੰ ਕੋਈ ਦਿਮਾਗ ਲੜਾ ਤੇ ਉਹ ਸਾਰੇ ਸੱਤੇ ਦੇ ਸੱਤੇ ਕਿੱਲੇ ਆਪਦੇ ਨਾਂ ਕਰਵਾ।
ਕਿੱਕਰ ਸਿਆਂ, ਹੁਣ ਤੂੰ ਦੇਖੀ ਜਾਈ ਤੇਰੇ ਨਾਲ ਬਣਦਾ ਕੀ ਐ। ਸੱਤ ਦੇ ਸੱਤ ਕਿੱਲੇ ਮੈਂ ਲੈ ਕੇ ਹਟੂ। ਠੀਕ ਹੈ।
ਲੈ ਹੁਣ ਪਤਾ ਲੱਗੂ ਚਾਚੇ ਨੂੰ। ਮੰਮੀ ਦੇ ਦਿਮਾਗ 'ਚ ਗੱਲ ਭਰ ਤਾਂ ਦਿੱਤੀ, ਬਸ ਹੁਣ ਇਸ ਗੱਲ ਤੇ ਮੰਮੀ ਟਿਕੀ ਰਹੀ। ਇਹ ਸੱਤ ਕਿੱਲੇ ਮੰਮੀ ਕੋਲ ਆਉਣਗੇ, ਮੰਮੀ ਕੋਲੋਂ ਸਾਡੇ ਕੋਲ ਹੀ ਆਉਣੇ ਆ, ਕਿੱਧਰ ਜਾਣੇ ਆ? ਬਸ ਮੰਮੀ ਹੁਣ ਸੱਤੇ ਦੇ ਸੱਤ ਕਿੱਲੇ ਆਪਦੇ ਨਾਂ ਕਰਵਾ ਲੇ, ਕਿਵੇਂ ਮਰਜ਼ੀ ਕਰਵਾਵੇ।
ਨਾ ਤੈਨੂੰ ਕਿਹਨੇ ਕਿਹਾ ਵੀ ਇੱਥੇ ਕੂੜਾ ਸਿੱਟ? ਤੇਰਾ ਮਤਲਬ ਕੀ ਹੈ?
ਕੋਈ ਨਾ ਭੈਣੇ, ਫਿਰ ਕੀ ਹੋ ਗਿਆ, ਕੂੜਾ ਹੀ ਸਿੱਟਿਆ, ਮੈਂ ਕੀ ਕੀਤਾ?
ਅੱਛਾ, ਫੇਰ ਕੀ ਹੋ ਗਿਆ ਭੈਣੇ? ਆਈ ਹੈ ਭੈਣੇ ਦੀ, ਖਬਰਦਾਰ ਹੋ ਜੀ ਜੇ ਸਾਡੇ ਬਾੜੇ 'ਚ ਆਈ ਹੈ ਤਾਂ।
ਮੈਨੂੰ ਤਾਂ ਉਹਨਾਂ ਨੇ ਕਿਹਾ ਸੀ ਵੀ ਕੂੜਾ ਸਿੱਟਿਓ ਇੱਧਰ, ਰੂੜੀ ਦੱਸਿਆ ਸੀ ਵੀ ਇੱਧਰ ਲੱਗੀ ਹੋਈ ਆ ਆਪਣੀ।
ਨਾ ਉਹ ਕੌਣ ਹੁੰਦਾ ਤੈਨੂੰ ਕਹਿਣਾ ਵੀ ਉੱਥੇ ਰੂੜੀ ਤੇ ਕੂੜਾ ਸਿੱਟਿਆ?
ਫਿਰ ਕੀ ਹੁੰਦਾ ਦੀਦੀ, ਐਡੀ ਗੱਲ ਭੜਕਣ ਵਾਲੀ ਤਾਂ ਹੈ। ਉਹ ਵੀ ਇਸ ਘਰ ਦਾ ਜੀ ਹੈ, ਉਹਦਾ ਵੀ ਇਸ ਘਰ 'ਚ ਸਾਰਾ ਹਿੱਸਾ ਪੱਤਾ ਹੈਗਾ।
ਨਹੀਂ ਬਹਿ ਜਾ ਬਹਿ ਜਾ ਚੁੱਪ ਕਰਕੇ, ਵੱਡੀ ਆਈ ਹੈ ਹਿੱਸੇ ਵਾਲੀ, ਨਾਲੇ ਤੈਨੂੰ ਨਾਲੇ ਚੌਰੇ ਨੂੰ ਹੁਣੀ ਹਿੱਸਾ ਨਾ ਦੇਵਾਂ। ਕਰਦੀ ਕੀ ਲੱਛਣ ਹੈ?
ਨਾ ਫੇਰ ਕੀ ਹੋ ਗਿਆ, ਇਹ ਲੜਨ ਵਾਲੀ ਕੀ ਗੱਲ ਸੀ ਇਹਦੇ 'ਚ? ਤੁਸੀਂ ਤਾਂ ਮਾੜੀਆਂ ਮਾੜੀਆਂ ਗੱਲਾਂ ਪਿੱਛੇ ਕਲੇਸ਼ ਪਾ ਕੇ ਬਹਿ ਜਾਂਦੇ ਹੋ।
ਨਹੀਂ
ਇੱਕ ਕੂੜੇ ਪਿੱਛੇ ਵੀ ਕਲੇਸ਼ ਪਾਉਂਦੇ ਹੁੰਦੇ ਨੇ?
ਨਹੀਂ ਚੁੱਪ ਕਰ ਜਾ, ਚੁੱਪ ਕਰ ਜਾ, ਜਿਆਦੇ ਲੁਤਰਾ ਨਾ ਚਲਾ। ਆ ਕਲੇਸ਼ ਤੇਰੇ ਕਰਕੇ ਹੀ ਪਏ ਆ ਜਿਹੜੀ ਇੱਥੇ ਆਈ ਹੈ ਤੂੰ।
ਨਾ ਮੇਰੇ ਕਰਕੇ ਕੀ ਕਲੇਸ਼ ਪਿਆ ਹੈਗਾ? ਤੂੰ ਕਲੇਸ਼ ਪਾਉਣੀ ਹੈਗੀ ਆ।
ਮੈਂ ਤਾਂ ਉਹਦੇ ਦੇ ਚੁੱਪ ਸੀਗੀ, ਤੂੰ ਬੋਲਦੀ ਹੈਗੀ ਐ।
ਨਾ ਪਰ ਹੁਣ ਕੀ ਕਰ ਦੇਂਗੀ ਤੂੰ ਚੁੱਪ? ਦੱਸੀ ਕੀ ਬੰਬ ਸਿੱਟ ਦੇਂਗੀ ਤੂੰ? ਹੋਰ ਨਾ ਕਿਤੇ ਜਾਂਬਾਂ ਕਟਾ ਲਈ ਮੈਥੋਂ।
ਨਾ ਤੂੰ ਉਹਦੇ ਨਾਲ ਹੀ ਜਾ ਕੇ ਮੱਥਾ ਲਾ, ਮੈਨੂੰ ਕਿਉਂ ਬੁਲਾਉਣੀ ਹੈਗੀ ਐ?
ਨਹੀਂ ਉਹਦੇ ਨਾਲ ਵੀ ਚੌਰੇ ਨਾਲ ਲਾ ਲੂੰ, ਤੂੰ ਦੇਖੀ ਤਾਂ ਇਹ ਬਣਦਾ ਕੀ ਇਹਦਾ ਤੇਰੇ ਨਾਲ ਉਹਦੇ ਨਾਲ। ਨਾਲੇ ਖਬਰਦਾਰ ਹੋ ਜੀ ਜੇ ਉਦੋਂ ਬਾਅਦ ਇੱਥੇ ਪੈਰ ਧਰਿਆ ਤਾਂ।
ਨਾ ਉਹਦੇ ਤੋਂ ਤਾਂ ਡ- ਡਰਦੀ ਹੈਗੀ ਐ, ਮੇਰੇ ਮੂਹਰੇ ਤੇਰੀ ਜੀਭ ਚੱਲਦੀ ਐ।
ਅੱਛਾ ਬਾਜੀ ਬਾ, ਡਰਦੀ ਆ ਮੇਰੀ, ਡਰਦੀ ਆ ਜੁੱਤੀ ਉਹ ਤੋਂ, ਕੰਜਰ ਤੋਂ, ਚੌਰੇ ਤੋਂ। ਖੜਾ ਨਾ ਉਹਨੂੰ ਮੂਹਰੇ, ਨਾ ਉਹਦੀ ਦਾੜੀ ਪੱਟਦਾ।
ਨਾ ਫਿਰ ਤੂੰ ਉਹਦੇ ਨਾਲ ਹੀ ਗੱਲ ਕਰ, ਮੇਰੇ ਨਾਲ ਕਿਉਂ ਮੱਥਾ ਲਾਇਆ ਇੱਥੇ?
ਨਹੀਂ ਉਹ ਆਵੇ ਤਾਂ ਸਹੀ ਮੇਰੇ ਮੂਹਰੇ, ਡਰਦਾ ਆਉਂਦਾ ਨਹੀਂ, ਮੇਰੇ ਪੁੱਤ ਦੇ ਮੂਹਰੇ ਖੜ ਕੇ ਦਿਖਾ ਦੇ ਉਹ।
ਉਹ ਨੀ ਕਿਸੇ ਤੋਂ ਡਰਦਾਗਾ, ਇਹ ਤਾਂ ਮੈਂ ਹੀ ਆ ਜਿਹੜੀ ਨਰਮਾਈ ਚ ਰੱਖ ਲੈਨੀ ਆ ਵੀ ਚੱਲ ਚੁੱਪ ਕਰ ਜਾਨੀ ਆ।
ਹਾਂ ਅੱਛਾ, ਤੂੰ ਸ਼ੇਰਨੀ ਆ ਗਈ, ਉਹਦੀਆਂ ਹਮਦਰਦੀਆਂ ਕਰਦੀ ਐ, ਉਹ ਨਹੀਂ ਡਰਦਾ।
ਨਾ ਕਰਾਂ ਨਾ ਉਹਦੀਆਂ ਹਮਦਰਦੀਆਂ, ਅਗਲਾ ਵਿਆਹ ਕੇ ਲਿਆਇਆ।
ਨਹੀਂ ਬਹਿ ਜਾ ਬਹਿ ਜਾ, ਜਾਣਦੀ ਆ ਮੈਂ ਤੈਨੂੰ ਵਿਆਹੁਣ ਵਾਲੀ ਨੂੰ, ਕੀ ਪਤਾ ਕਿੱਥੋਂ ਦੀ ਆਈ ਆਂ, ਨਿਕਲੀ ਉਧਲੀ ਆਇਆ ਵਿਆਹ ਕੇ।
ਤੂੰ ਨਾ ਇਹੋ ਜਿਹੀਆਂ ਗੱਲਾਂ ਮੇਰੇ ਕੋਲ ਨਾ ਕਰਿਆ ਕਰ, ਤੂੰ ਉਹਦੇ ਕੋਲ ਹੀ ਕਰਿਆ ਕਰ।
ਨਹੀਂ ਉਹਦੇ ਕੋਲ ਕਰਾਂ ਤਾਂ ਤਾਂ ਜੇ ਮੱਥੇ ਲੱਗੇ, ਤੈਨੂੰ ਜਾਣ ਜਾਣ ਭੇਜਦਾ ਇੱਥੇ ਪੰਗੇ ਲੈਣ ਦੇ ਮਾਰੀ। ਬਸ ਤੈਨੂੰ ਮੈਂ ਸੌ ਦੀ ਇੱਕ ਸੁਣਾਤੀ ਵੀ ਇਸ ਬਾਰੇ ਚ ਹੀ ਨਾ ਆਈ ਇਹ ਤੋਂ ਬਾਅਦ।
ਨਾ ਤੁਸੀਂ ਕਿਹੜਾ ਵਾੜਾ ਮੁੱਲ ਲੈ ਲਿਆ, ਸਾਡਾ ਵੀ ਹਿੱਸਾ ਹੈਗਾ ਇਸ ਵਾੜੇ 'ਚ। ਪਸ਼ੂ ਤਾਂ ਤੁਸੀਂ ਬੰਨਣੋਂ ਹਟਾ ਤੇ ਤੇ ਕੂੜਾ ਸਿੱਟਣੋਂ ਨਹੀਂ ਹਟਾ ਸਕਦੀ। ਇਹ ਤਾਂ ਅਸੀਂ ਆਪਦੀ ਨਰਮਾਈ ਨਾਲ ਹਟ ਗਏ। ਤਿੰਨ ਕਿੱਲੇ ਲੈ ਕੇ ਨੀ ਨਾ ਤੁਹਾਡਾ ਢਿੱਡ ਭਰਿਆ, ਤੇ ਉਹ ਚਾਰ ਕਿੱਲੇ ਲੈ ਕੇ ਵੀ ਨੀ ਤੁਹਾਡਾ ਢਿੱਡ ਭਰਦਾ।
ਨਹੀਂ ਤੈਨੂੰ ਸੌ ਦੀ ਇੱਕ ਸੁਣਾਤੀ, ਜਿਆਦੇ ਚਬਰ ਚਬਰ ਨਾ ਬੋਲ ਮੇਰੇ ਮੂਹਰੇ, ਟੱਪ ਜਾ ਇੱਥੋਂ, ਲੈ ਕੇ ਦਿਖਾਵਾਂਗੇ ਤੈਨੂੰ ਜ਼ਮੀਨ।
ਮੈਂ ਤਾਂ ਇੱਥੇ ਐਂ ਹੀ ਆਉਂਗੀ, ਐਂ ਹੀ ਜਾਊਂਗੀ, ਮੈਨੂੰ ਤੂੰ ਰੋਕ ਨਹੀਂ ਸਕਦੀ ਗੀ। ਜਿੰਨਾ ਚਿਰ ਮੇਰਾ ਬੰਦਾ ਕਹਿੰਦਾ ਨਾ, ਓਨਾ ਚਿਰ ਮੈਂ ਜਮਾ ਨਹੀਂ ਰੁਕਦੀ ਗੀ।
ਨਹੀਂ ਨਾਲੇ ਤੇਰੀ ਤੇ ਨਾਲੇ ਤੇਰੇ ਬੰਦੇ ਦੀ ਲੱਤ ਤੋੜ ਕੇ ਮੰਜੇ ਤੇ ਪਾ ਦਾਂਗੇ। ਕਿਹੜੇ ਖਿਆਲਾਂ 'ਚ ਤੁਰੀ ਫਿਰਦੀ ਐ?
ਮੈਂ ਜਾਣਦੀ ਆ ਜਾਣਦੀ ਆ, ਉਹਦੇ ਦਾ ਘਰੇ ਬਿਠਾਈ ਬੈਠੀ ਸੀ, ਉਹਦਾ ਵੀ ਨੀ ਘਰ ਵਸਣ ਦਿੱਤਾ ਤੂੰ ਤਾਂ। ਜੇ ਅੱਜ ਘਰ ਵਸ ਗਿਆ ਤਾਂ ਅੱਜ ਤੈਨੂੰ ਉਬਲਾ ਚੱਟੀ ਲੱਗ ਗਈ।
ਨੀ ਆਹੋ ਬਹਿ ਜਾ ਚੁੱਪ ਕਰਕੇ, ਘਰ ਨਹੀਂ ਬਸ ਤੇਰਾ ਪਤੰਦਰ ਕਰਾਉਂਦਾ ਨਹੀਂ ਸੀ ਵਿਆਹ, ਬਥੇਰਾ ਕਹਿੰਦੀ ਸੀ ਮੈਂ ਤਾਂ, ਆ ਤੂੰ ਪਤਾ ਨਹੀਂ ਕਿਵੇਂ ਉਂਗਲਾਂ ਤੇ ਚਾੜ ਲਿਆ ਉਹਨੂੰ।
ਹਾਂ ਆਹੋ, ਫਿਰ ਗੱਲਾਂ ਚ ਲਾਈ ਬੈਠੀ ਸੀ ਤੂੰ ਉਹਨੂੰ, ਗੱਲਾਂ ਚ ਤਾਂ ਨਹੀਂ ਸੀ ਵਿਆਹ ਕਰਾਉਂਦਾ ਉਹ ਵਿਚਾਰਾ।
ਆਹੋ ਨੀ ਤੇਰਾ ਦੱਸ ਕੀ ਢਿੱਡ ਦੁਖਦਾ? ਮੈਂ ਤਾਂ ਗੱਲਾਂ 'ਚ ਲਾਇਆ ਚਾਹੇ ਕੁਛ ਹੀ ਲਾਇਆ, ਤੈਨੂੰ ਕੀ ਤਕਲੀਫ ਐ?
ਨਾ ਦੁਖੂਗਾ ਕਿਉਂ ਨਾ,
ਤੂੰ ਕਿਵੇਂ ਇੱਥੇ ਵੜ ਗਈ?
ਮੈਂ ਉਹਦੇ ਘਰ ਵਾਲੀ ਆ, ਢਿੱਡ ਤਾਂ ਤੇਰਾ ਦੁਖਦਾ ਹੈ।
ਨਹੀਂ ਬਸ ਬਹਿ ਜਾ, ਨੀ ਬਹਿ ਜਾ, ਪਤਾ ਨਹੀਂ ਕਿੰਨੇ ਕੁ ਘਰ ਵਾਲੇ ਬਣਾ ਕੇ ਆਈ ਹੋਵੇਂਗੀ, ਸਤੀ ਸਵਿਤਰੀ ਬਣਦੀ ਐ ਇੱਥੇ ਆ ਕੇ। ਹਾਂ
ਨਾ ਤੂੰ ਤੂੰ ਉਹਨੂੰ ਕੁਵਾਰੇ ਨੂੰ ਹੀ ਘਰੇ ਰੱਖੀ ਬੈਠੀ ਸੀ, ਤੂੰ ਸਤੀ ਸਵਿਤਰੀ ਸੀਗੀ।
ਨਹੀਂ ਮੇਰਾ ਤਾਂ ਦਿਓਰ ਸੀ ਹੈ ਘਰ ਤਾਂ ਮੇਰੇ ਸਹੁਰੇ ਦਾ ਜਾਇਆ ਸੀ।
ਹਾਂ, ਦਿਓਰ ਨੂੰ ਜੇ ਦਿਓਰ ਹੁੰਦੇ ਆ ਨਾ, ਦਿਓਰਾਂ ਨੂੰ ਪੁੱਤਾਂ ਵਾਂਗੂ ਰੱਖੀਦਾ ਤੇ ਉਹਨਾਂ ਦੇ ਘਰ ਵੀ ਬੰਨਣੇ ਪੈਂਦੇ ਆ, ਵਿਆਹ ਕੇ ਵੀ ਰੱਖਣਾ ਪੈਂਦਾ।
ਹਾਂ
ਤੂੰ ਤਾਂ ਕੁਵਾਰੇ ਨੂੰ ਰੱਖੀ ਖੜੀ ਸੀ, ਤੈਨੂੰ ਤਾਂ ਐ ਸੀ ਵੀ ਇਹਦਾ ਘਰੇ ਘਰ ਘਰ ਵਸੇ ਹੀ ਨਾ।
ਨੀ ਕਿਹੜੀਆਂ ਗੱਲਾਂ 'ਚ ਤੁਰੀ ਫਿਰਦੀ ਐ? ਜਿੰਨਾ ਚਿਰ ਉਹ ਚਾਰ ਕਿੱਲੇ ਵੀ ਨਹੀਂ ਆਉਂਦੇ ਨਾ, ਮੇਰੇ ਪੁੱਤ ਦੇ ਸੱਤ ਕਿੱਲੇ ਨਹੀਂ ਪੂਰੇ ਹੁੰਦੇ, ਓਨਾ ਚਿਰ ਮੈਨੂੰ ਨਹੀਂ ਸਬਰ ਆਉਂਦਾ।
ਨਾ ਤੈਨੂੰ ਤਾਂ ਐ ਸੀ ਵੀ ਇਹਦਾ ਘਰ ਕਦੇ ਵਸੇ ਹੀ ਨਾ, ਮੈਂ ਹੀ ਸਾਰਾ ਕੁਝ ਸਾਂਭ ਲਾਂ, ਨਾਲੇ ਦਿਓਰ ਨੂੰ ਸਾਂਭ ਲਾਂ, ਨਾਲੇ ਉਹਦੀ ਜ਼ਮੀਨ ਜਾਇਦਾਦ ਸਾਂਭ ਲਾਂ।
ਤੂੰ ਨਾ ਜ਼ਿਆਦਾ ਲੁਤਰਾ ਨਾ ਚਲਾ, ਦਿਓਰ ਨੂੰ ਸਾਂਭ ਲੈ, ਤੂੰ ਸਮਾ ਕੇ ਗਈ ਸੀ, ਤੈਨੂੰ ਕੀ ਪਤਾ ਕੀ ਬਣ ਕੇ ਰਹਿੰਦਾ ਸੀ ਸਾਡੇ ਘਰੇ, ਜ਼ਿਆਦਾ ਭਕਾਈ ਮਾਰੀ ਜਾਨੀ ਐ।
ਨਾ ਮੈਨੂੰ ਓਹੋ, ਨਾ ਹੁਣ ਮੈਨੂੰ ਕੀ ਭੁਲੇਖਾ ਰਹਿ ਗਿਆ ਕੋਈ, ਮੈਨੂੰ ਪਤਾ ਹੀ ਸੀ ਕਿਹੜੀਆਂ ਗੱਲਾਂ ਵਾਸਤੇ ਰੱਖਿਆ ਸੀਗਾ।
ਆਹੋ ਜਿਹੋ ਜਿਹੇ ਲੱਛਣ ਕਰਕੇ ਆਈ ਐ ਉਹੋ ਜਿਹੇ ਅੱਗੇ ਦੀਂਦੇ ਨੇ। ਹਾਂ ਤੇਰੀ ਸੋਚ ਗੰਦੀ ਐ।
ਨਾ ਨਾ ਤੂੰ ਕੀ ਸੋਚ ਚੰਗੀ ਰੱਖੀ ਬੈਠੀ ਐ ਜਿਹੜਾ ਉਹਦਾ ਬਸੇ ਵਸਾਏ ਘਰ ਨੂੰ ਪੱਟਣ ਤੇ ਹੋ ਰਹੀ ਐ?
ਹਾਂ ਆਹੋ, ਨਹੀਂ ਮੈਂ ਪੱਟਦੀ ਨਹੀਂ ਸੀ। ਨਹੀਂ ਜੇ ਕੰਜਰ ਨੇ ਕੰਜਰੀ ਲਿਆਉਣੀ ਸੀ ਤਾਂ ਸਾਡੀ ਰਾਏ ਲੈ ਲੈਂਦਾ, ਮੇਰੇ ਪੁੱਤ ਦੀ ਰਾਏ ਲੈ ਲੈਂਦਾ, ਅਸੀਂ ਕਿਹੜਾ ਉਹਨੂੰ ਜਵਾਬ ਦਿੰਦੇ ਸੀ?
ਹੂੰ ਅੱਛਾ ਅੱਛਾ, ਵੱਡੀਏ ਸਤੀਏ ਸਵਿੱਤਰੀਏ, ਤੂੰ ਚੁੱਪ ਕਰ ਜਾ, ਮੇਰੇ ਸਾਹਮਣੇ ਤਾਂ ਜੀਭ ਨਾ ਹੀ ਚਲਾ।
ਹਾਂ
ਮੈਨੂੰ ਹੁਣ ਪਤਾ ਲੱਗ ਗਿਆ, ਮੈਂ ਉਹਦੇ ਕਰਕੇ ਚੁੱਪ ਸੀਗੀ।
ਅੱਛਾ, ਨਾ ਤੂੰ ਕੀ ਕਰ ਦੇਂਗੀ?
ਉਹ ਨਾ
ਹੁਣ ਤੂੰ ਕੀ ਕਰ ਦੇਂਗੀ? ਕਰ ਕੀ ਦੇਵੇਂਗੀ? ਹਾਂ
ਮੈਂ ਬਥੇਰਾ ਕੁਛ ਕਰਨ ਜਾਣਦੀ ਆ ਨਾ, ਮੈਂ ਤਾਂ ਉਹਦੇ ਕਰਕੇ ਬੈਠੀ ਆ ਚੁੱਪ। ਉਹ ਤਾਂ ਵਿਚਾਰਾ ਸ਼ਰੀਫ ਹੈ ਜਿਹੜਾ ਬੋਲਦਾ ਨੀਗਾ, ਤੇ ਮੈਂ ਕਰਨ ਨੂੰ ਤਾਂ ਮੈਂ ਕੀ ਨਹੀਂ ਕਰ ਸਕਦੀ।
ਬਹਿ ਜਾ ਬਹਿ ਜਾ ਨਰਵਾਈ ਵਾਲੀ, ਦੇਖ ਲੈ ਇਹ ਕਰਿਆ ਕਰਿਆ ਤਾਂ ਸਾਰਾ ਕੁਝ ਤੇਰਾ ਹੀ ਹੈ। ਅੱਜ ਪਤਾ ਲੱਗਿਆ ਵੀ ਤੇਰੀ ਐਡੀ ਲੁਤਰੋ ਹੈ।
ਨਾ ਮੈਂ ਕੀ ਕਰਤਾ? ਨਾ ਮੈਂ ਕੀ ਤੈਨੂੰ ਕਹਤਾ? ਮੈਂ ਤਾਂ ਚੁੱਪ ਕਰਕੇ ਆਪਦਾ ਕੂੜਾ ਸਿੱਟਣ ਆਈ ਸੀ, ਤੂੰ ਰੌਲਾ ਪਾਉਣ ਲੱਗ ਗਈ।
ਨਹੀਂ ਰੌਲਾ ਪਾਵਾਂ ਨਾ ਮੈਂ, ਜਦੋਂ ਇਹੋ ਜਿਹੀਆਂ ਤੂੰ ਚਾਰ ਸੌ ਵੀਹ ਕਰੀ ਜਾਂਦੀ ਐ।
ਨਾ ਤਿੰਨ ਕਿੱਲੇ ਲੈ ਕੇ ਹਜੇ ਵੀ ਨੀ ਤੇਰਾ ਢਿੱਡ ਭਰਿਆ।
ਨਹੀਂ ਤਿੰਨ ਕਿੱਲਿਆਂ ਨਾਲ ਨਹੀਂ ਢਿੱਡ ਭਰਦਾ, ਜਿੰਨਾ ਚਿਰ ਚਾਰ ਕਿੱਲੇ ਵੀ ਉਹ ਵੀ ਨਹੀਂ ਆਉਂਦੇ ਨਾ, ਮੇਰੇ ਪੁੱਤ ਦੇ ਸੱਤ ਕਿੱਲੇ ਨਹੀਂ ਪੂਰੇ ਹੁੰਦੇ, ਉਹਨਾਂ ਚਿਰ ਨਹੀਂ ਮੈਨੂੰ ਸਬਰ ਆਉਂਦਾ। ਕਿਹੜੀਆਂ ਗੱਲਾਂ 'ਚ ਫਿਰਦੀ ਐ ਤੂੰ?
ਹੁਣ ਖਿਆਲ ਛੱਡ ਦੇ, ਹੁਣ ਭੁਲੇਖੇ ਕੱਢ ਦੇ। ਹੁਣ ਜੇ ਏਡੀ ਗੱਲ ਆ ਨਾ, ਤੂੰ ਉਹ ਤਿੰਨ ਕਿੱਲੇ ਵੀ ਲੈ ਕੇ ਦਿਖਾਈ।
ਨਹੀਂ ਬੈਠ ਜਾ ਬੈਠ ਜਾ, ਤੂੰ ਕਰਨ ਨੂੰ ਕੀ ਕਰ ਦੇਂਗੀ? ਜੇ ਮੇਰੀ ਨੂੰਹ ਨੂੰ ਪਤਾ ਲੱਗਾ ਨਾ ਤੈਨੂੰ ਖੁਲਾਰ ਦੂਗੀ। ਹਾਂ
ਓਹੋ, ਨੂੰ ਕੀ ਕਰ ਦੂਗੀ ਮੇਰਾ? ਕਰਨ ਨੂੰ ਮੈਂ ਕੀ ਨਹੀਂ ਕਰ ਸਕਦੀਗੀ। ਜੇ ਤੇਰੇ ਮਨ 'ਚ ਭੁਲੇਖਾ ਨਾ ਵੀ ਉਹਨੂੰ ਛੱਡ ਕੇ ਵਗ ਜੂਗੀ, ਇੱਥੇ ਹੀ ਤੇਰੇ ਹਿੱਕ ਦੇ ਜ਼ੋਰ ਤੇ ਮੈਂ ਰਹੂੰਗੀ।
ਹਾਂਜੀ ਹਾਂਜੀ, ਉਹ ਤਾਂ ਮੈਡਮ ਜੀ ਮੈਨੂੰ ਪਤਾ ਹੈ ਵੀ ਜ਼ਮੀਨ ਦੀ ਮਾਰੀ ਤੇ ਆ ਟੂਮਾ ਗਹਿਣਾ ਦੀ ਮਾਰੀ ਤੂੰ ਰਹੇਂਗੀ, ਇਹ ਤਾਂ ਮੈਨੂੰ ਤੇਰੀ ਚਾਲ ਦਾ ਪਤਾ ਹੀ ਹੈ।
ਹਾਂ ਚੱਲ ਪਤਾ ਤਾਂ ਪਤਾ ਰਹੇ ਅੜੀਏ, ਮੈਂ ਤਾਂ ਹੁਣ ਇੱਥੇ ਹੀ ਰਹੂੰਗੀ।
ਹਾਂ
ਤੇਰੀ ਹਿੱਕ 'ਚ ਗੋਡਾ ਦੇ ਕੇ ਨਾ ਰਹੀ ਤਾਂ ਮੇਰਾ ਵੀ ਨਾਮ ਬਦਲ ਦੀ।
ਉਹ ਤਾਂ ਟਾਈਮ ਦੱਸੂਗਾ ਵੀ ਤੂੰ ਰਹੇਂਗੀ ਕਿ ਜਾ ਜਾਏਂਗੀ, ਦੇਖੀ ਜਾਈ ਤੇਰੇ ਨਾਲ ਕੀ।
ਹੂੰ ਜਾਣੇ ਨਹੀਂ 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 ਨਹੀਂ, ਇਹ ਮਨ 'ਚੋਂ ਵਹਿਮ ਕਰ ਦੇ, ਉਹਨੂੰ ਨੀ ਮੈਂ ਛੱਡ ਕੇ ਜਾਂਦੀ।
ਹਾਂ ਤੂੰ ਵਗ ਜਾ ਹੁਣ, ਚੁੱਪ ਕਰਕੇ ਵਗ ਜਾ। ਮੈਂ ਕਹਿੰਦੀ ਇੱਥੋਂ ਤੂੰ ਸੁੱਕੀ ਵਗ ਜਾ, ਆਹ ਕਹਿੰਦੀ ਆ।
ਕੀ ਕਰ ਦੇਂਗੀ? ਮੈਂ ਵੀ ਤਾਂ ਇਹੀ ਭਾਲਦੀ ਆ, ਤੂੰ ਕਰ ਜਿਹੜਾ ਕੁਛ ਕਰਦੀ ਆ।
ਹਾਂ ਤੂੰ ਟੱਪ ਜਾ ਇੱਥੋਂ, ਕੀ ਲੈਣਾ? ਮੈਂ ਕਹਿੰਦੀ ਕਾਹਨੂੰ ਲੋਕਾਂ ਨੂੰ ਜਲੂਸ ਦਿਖਾਉਣਾ ਹੈ? ਹਾਂ
ਜੇ ਤੇਰੇ 'ਚ ਐਡੀ ਹਿੰਮਤ ਆ ਨਾ, ਤੂੰ ਮੈਨੂੰ ਕੱਢ ਕੇ ਦਿਖਾ। ਤੇਰਾ ਦੇਖੀ ਕਿਵੇਂ ਗੁੱਤਣੀ ਨੂੰ ਵਲ ਦਿੰਦਾ ਆ ਕੇ।
ਦਿੰਦਾ ਤੂੰ ਉਹਨੂੰ ਝੁਕਾ ਕੇ ਦਿਖਾ ਦੀ, ਉਹ ਤਾਂ ਮੇਰੇ ਮੂਹਰੇ ਸਾਹ ਨਹੀਂ ਸੀ ਕੱਢਦਾ।
ਹਾਂ
ਅੱਜ ਜਿੱਦਣ ਦੀ ਤੂੰ ਕੁੱਤੀ ਜਨਾਨੀ ਵੜ ਗਈ ਨਾ, ਤੂੰ ਉਹਨੂੰ ਪੰਪ ਭਰੀ ਜਾਂਦੀ ਆ, ਭਰੀ ਜਾਂਦੀ ਆ, ਉਂਗਲਾਂ ਲਾਈ ਜਾਂਦੀ ਆ।
ਓਹੋ, ਨਾ ਮੈਂ ਤਾਂ ਕੁੱਤੀ ਆ ਗਈ, ਤੂੰ ਕਿੱਡੀ ਕੁ ਸ਼ਰੀਫ ਆ ਗਈ।
ਹਾਂ ਹਾਂ ਨਹੀਂ ਸ਼ਰੀਫ ਹੀ ਸੀ ਇਸ ਤਾਂ, ਸ਼ਰੀਫ ਸੀ, ਸਾਡਾ ਘਰ ਵਧੀਆ ਬਸਦਾ ਸੀ, ਤੂੰ ਆ ਕੇ ਦੋ ਕਰਤੇ ਸਾਡੇ ਘਰ, ਕੱਕੜੀ ਕਰੇਲੇ ਕਰਤੇ।
ਸਾਰੇ ਪਿੰਡ 'ਚ ਥੂ ਥੂ ਹੁੰਦੀ ਆ। ਨਾ ਵਸਦਾ ਸੀ, ਆਹੋ ਮੈਨੂੰ ਵੀ ਦਿੰਦਾ ਵਸਦਾ ਸੀ, ਕਿਉਂਕਿ ਘਰੇ ਦਿਓਰ ਨੂੰ ਰੱਖੀ ਬੈਠੀ ਸੀ ਕੁਵਾਰੇ ਨੂੰ, ਵਸਦਾ ਦਿੰਦਾ ਸੀ।
ਆਹੋ ਦਿਓਰ ਕਿਹੜਾ ਫਿਰ ਉਹੀ ਰਹਿੰਦਾ ਸੀ ਸਾਡੇ, ਹੈ ਦਿਓਰ ਨੂੰ ਰੋਟੀ ਟੁੱਕ ਦਿੰਦੇ ਸੀ, ਸਾਰੇ ਸਾਂਭਦੇ ਸੀ ਦਿਓਰ ਨੂੰ। ਹਾਂ
ਹਾਂ ਹਾਂ ਹਾਂ, ਜ਼ਮੀਨਾਂ ਕਰਕੇ ਵਾ ਸਾਂਭਦੇ ਸੀ, ਜ਼ਮੀਨ ਵਾਲੀ ਝਾਕ ਸੀਗੀ ਵੀ ਜ਼ਮੀਨ ਮਿਲ ਜੇ ਸੱਤ ਦੇ ਸੱਤ ਹੀ ਕਿੱਲੇ ਮੈਨੂੰ ਮਿਲ ਜਾਣ।
ਨਹੀਂ ਤਾਂ ਲੈਣਾ ਕੀ ਹੈ ਸਾਡੀ ਜ਼ਮੀਨ ਤੋਂ?
ਕਿਉਂ ਲੈਣਾ?
ਤੂੰ ਲੈਣਾ ਕਿ ਤੂੰ ਤੀਜੇ ਤਕੜੇ ਥਾਂ, ਉਤੋਂ ਨਹੀਂ ਗੋਤੋਂ ਨਹੀਂ, ਕੀ ਪਤਾ ਤੂੰ ਕੌਣ ਹੈ?
ਮੈਂ ਉਤੋਂ ਗੋਤੋਂ ਨਹੀਂ ਨਾ, ਤੇਰੇ ਨਹੀਂ ਉਤੋਂ ਗੋਤੋਂ, ਉਹਦੀ ਤਾਂ ਮੈਂ ਸਾਰਾ ਕੁਛ ਹੀ ਆ, ਉਹਦੇ ਘਰ ਵਾਲੀ ਆ ਮੈਂ।
ਆਹੋ ਹੁਣ ਤਾਂ ਸਾਰਾ ਆਪ ਹੀ ਹੈ ਸਾਰਾ ਕੁਛ, ਨਿਕਲੀ ਉਗਲੀ ਆ ਕੇ ਵੜ ਗਈ। ਜਾ ਟੱਪ ਜਾ ਇੱਥੋਂ, ਚੱਲ ਇੱਥੋਂ। ਹਾਂ ਆਈ ਹੈ ਬਕਵਾਸ ਮਾਰਦੀ ਹੈ ਜਿਆਦੇ।
ਕੋਈ ਨੀ, ਜੇ ਤੇਰੀ ਗੁੱਤਣੀ ਨਾ ਖਚਵਾਈ ਨਾ, ਮੇਰਾ ਵੀ ਨਾਮ ਬਦਲ ਦੀ।
ਤੂੰ ਲਿਆ ਜਿਹਨੂੰ ਲਿਆਉਣਾ, ਆਈ ਹੈ ਬਦਲਦੀ ਨਾ ਤੇਰਾ, ਜਿਆਦੇ ਜੀਭ ਚੱਲਦੀ ਹੈ, ਹੋਰ ਨਾ ਇੱਥੋਂ ਕਿਤੋਂ ਧਨੇਸਰੀ ਲੈ ਕੇ ਵਗ ਜੀ ਮੈਥੋਂ।
ਕੋਈ ਨੀ, ਭੇਜਦੀ ਆ ਭੇਜਦੀ ਆ ਉਹਨੂੰ, ਤੂੰ ਆਪਦਾ ਚੁੱਪ ਹੀ ਰਹਿ।
ਹਾਂ ਰਹਿ ਚੁੱਪ, ਦੇਖ ਲੈ ਦੇਖ ਕਿੱਡੀ ਕੰਜਰ ਨੇ ਗੰਦੀ ਜਨਾਨੀ ਸਿਰੇ ਚੜਾਈ ਐ, ਜਮਾ ਐਨ ਛਠੀ ਲੈ ਕੇ ਆਇਆ ਸਿਰੇ ਦੀ, ਲੰਡਰ ਕਿਸੇ ਥਾਂ ਦੀ। ਕੋਈ ਨਾ ਮੈਂ ਜਾ ਕੇ ਮਨਿੰਦਰ ਕੋਲੇ ਗੱਲ ਕਰਦੀ ਆ, ਇਹਦੀ ਤਾਂ ਪਟਾਵਾਂ ਗੁੱਤਨੀ ਕਿੱਥੋਂ।
ਕੰਜਰੀ ਨਾ ਹੋਵੇ ਤਾਂ ਲੈ ਬੋਲਦੀ ਤਾਂ ਦੇਖ ਕਿਵੇਂ ਐ ਚਵਰ ਚਵਰ।
ਕੀ ਹੋ ਗਿਆ ਮੰਮੀ?
ਤੇ ਕੀ ਹੋਣਾ, ਉਹ ਜਿਹੜੀ ਨਿੱਕਲ ਉਧਰ ਹੀ ਲਿਆਂਦੀ ਐ, ਉਹ ਦੇਖ ਲੈ ਬਾੜੇ 'ਚ ਆ ਗਈ ਕੂੜਾ ਸਿੱਟਣ।
ਅੱਛਾ,
ਤੇ ਜੇ ਮੈਂ ਕਿਹਾ ਵੀ ਭਾਈ ਇੱਥੇ ਨਾ, ਤੇ ਸੌ ਸੌ ਕੁਛ ਬੋਲੀ ਕੁੜੇ।
ਮਾਂ ਬੋਲੀ ਉਹ?
ਨਹੀਂ, ਜੇ ਤੂੰ ਹੁੰਦੇ ਕੋਲੇ ਤੂੰ ਤਾਂ ਉਹਦੇ ਗੁੱਤ ਪੱਟ ਦਿੰਦੀ, ਉਹ ਤਾਂ ਐਡੀ ਗਿੱਠ ਦੀ ਜੀਭ ਲੱਗੀ ਉਹਦੇ ਤਾਂ।
ਹਾਂ ਨਾ ਉਹ ਤਾਂ ਬੋਲਦੀ ਨਹੀਂ ਸੀ, ਉਹਦੇ ਇੱਥੇ ਸਾਰੇ ਜਣੇ ਬੈਠੇ, ਉਹ ਤਾਂ ਚੁੱਪ ਕੀਤੀ, ਇੱਕ ਇੱਕ ਗੱਲ ਵੀ ਨਹੀਂ ਬੋਲੀ ਉਹਦੇ ਤਾਂ ਉਹ।
ਨਹੀਂ ਮਿਸ ਕਮੀਣੀ ਐ, ਕਹਿੰਦੇ ਹੁੰਦੇ ਆ ਮਿੰਦਿਆਂ ਨੇ ਪਿੰਡ ਬੋਲੀਆਂ ਨੇ ਬੋਲ ਵਿਗਾੜੇ, ਮਿੰਦਿਆਂ ਨੇ ਪਿੰਡ ਜਾੜੇ, ਉਹ ਗੱਲ ਐ।
ਮੰਮੀ ਇਹ ਤਾਂ ਕੰਮ ਨਾ ਸਿਰ ਤੋਂ ਉੱਤੋਂ ਦੀ ਟੱਪ ਗਿਆ ਜੇ ਆਈ।
ਆ ਖੁੰਗੀਆਂ ਜੀਆਂ ਛੱਡ ਹੀ ਦਿੱਤੀਆਂ ਦੋ ਤਿੰਨ ਤਾਂ। ਓ ਰਣਜੀਤ, ਕੀ ਹੋ ਗਿਆ?
ਬਸ ਮੈਨੂੰ ਬੁਲਾਓ ਨਾ।
ਉਹ ਹੋਇਆ ਕੀ ਹੈ, ਗੱਲ ਤਾਂ ਦੱਸ।
ਅੱਜ ਤੇਰੇ ਕਰਕੇ ਇੰਨਾ ਇੰਨਾ ਕੁਝ ਸੁਣਨਾ ਪਿਆ ਮੈਨੂੰ। ਪਤਾ ਕਿੰਨਾ ਕਿੰਨਾ ਕੁਝ ਬੋਲਦੀ ਸੀਗੀ, ਸਾਡਾ ਵਾੜਾ ਹੈ, ਇਹ ਵਾੜੇ 'ਚ ਕਿਵੇਂ ਆ ਗਈ, ਸਾਡਾ ਵਾੜਾ ਹੈ, ਸਾਡੇ ਵਾੜੇ 'ਚ ਹਿੰਮਤ ਕਿਵੇਂ ਹੋਈ ਤੇਰੀ, ਤੇਰੀ ਗੁੱਤਨੀ ਫੜ ਕੇ ਘੜੀਸ ਦੂੰਗੀ, ਇੰਨਾ ਕੁਝ ਬੋਲੀ।
ਸੁਖਪਾਲ ਬੋਲੀ ਤੈਨੂੰ?
ਹੋਰ ਮੈਨੂੰ ਬੋਲ ਕੌਣ ਸਕਦਾ ਹੈ ਸੁਖਪਾਲ ਤੋਂ ਇਲਾਵਾ?
ਉਹ ਗਲਤੀ ਤਾਂ ਮੇਰੀ ਸੀ ਜਿਹੜਾ ਮੈਂ ਤੈਨੂੰ ਆਇਆ ਆਖਤਾ ਵੀ ਉੱਥੇ ਉਹਨਾਂ ਦੇ ਬਾੜੇ 'ਚ ਸਿੱਟਿਆ। ਉਹ ਚੱਲ ਕੋਈ ਨਹੀਂ, ਤੂੰ ਨਾ ਜਾਇਆ ਕਰ ਉਧਰ, ਹੁਣ ਆਪਣੇ ਇੱਥੇ ਬਾਹਰ ਚ ਰੂੜੀ ਲਾ ਲਾਂਗੇ ਆਪਾਂ।
ਕਿਉਂ ਬਾਹਰ ਚਲਾ ਲਾਂਗੇ? ਮੈਂ ਤਾਂ ਉੱਥੇ ਹੀ ਗੋਹਾ ਸਿੱਟਣ ਜਾਇਆ ਕਰੂੰਗੀ। ਪਹਿਲਾਂ ਤਾਂ ਪਸ਼ੂਆਂ ਤੋਂ ਉਹਨੇ ਰੋਕਤਾ, ਉਹਨਾਂ ਦੇ ਮਗਰ ਲੱਗ ਜਾਣਾ, ਜਿਵੇਂ ਕਹਿ ਦਿੰਦੇ ਆ ਉਵੇਂ ਮੰਨ ਲੈਣਾ ਹੈਗਾ। ਫਿਰ ਤਾਂ ਉਹਨਾਂ ਦੀ ਮਰਜ਼ੀ ਚੱਲ ਗਈ, ਤੇਰੀ ਤਾਂ ਕੋਈ ਮਰਜ਼ੀ ਨਹੀਂ।
ਉਹ ਯਾਰ ਉਹ ਰਣਜੀਤ, ਮੇਰੀ ਗੱਲ ਤਾਂ ਸੁਣ ਲੈ ਰਣਜੀਤ ਕੁਰੇ, ਮੈਂ ਇਸ ਗੱਲ ਕਰਕੇ ਨਹੀਂ ਆ ਵੀ ਉਹਨਾਂ ਤੋਂ ਮੈਂ ਡਰਦਾਗਾ, ਠੀਕ ਹੈ ਨਾ? ਮੈਂ ਲੜਾਈ ਤੋਂ ਡਰਦਾ, ਮੈਂ ਲੜਾਈ ਤੇ ਕਲੇਸ਼ ਨਹੀਂ ਪਾਉਣਾ ਚਾਹੁੰਦਾ, ਮੈਂ ਤੈਨੂੰ ਦੱਸਾਂ ਗੱਲ, ਤਾਂ ਕਰਕੇ ਤਾਂ ਮੈਂ ਚੁੱਪ ਆਂਗਾ।
ਫਿਰ ਤੂੰ ਚੁੱਪ ਕਰਕੇ ਕੀ ਕਰੇਂਗਾ ਜਦੋਂ ਅਗਲਾ ਨਹੀਂ ਚੁੱਪ ਕਰਦਾ?
ਉਹ ਯਾਰ ਹੁਣ ਜਿਵੇਂ ਉਹ ਕਰਦੀ ਹੈ ਕਰੀ ਜਾਣ ਦੇ, ਇਹਦੇ ਚ ਦੱਸ ਕੀ ਗੱਲ ਹੈਗੀ।
ਮੈਂ ਤਾਂ ਇਹੋ ਜਿਹੇ ਕੰਜਰ ਕਲੇਸ਼ ਚੋਂ ਪਹਿਲਾਂ ਆਈ ਸੀ, ਉਹੀ ਕੁਛ ਫੇਰ ਹੈ।
ਫਿਰ ਹੁਣ ਤੂੰ ਦੱਸ ਮੈਂ ਦੱਸ ਕੀ ਕਰਾਂ ਤੈਨੂੰ? ਮੈਂ
ਮੈਂ ਤਾਂ ਇੱਕ ਨਾ ਸਿਰਫ ਤੇਰੇ ਕਰਕੇ ਚੁੱਪ ਆ, ਨਹੀਂ ਤਾਂ ਮੈਂ ਇਹਨੂੰ ਇੱਕ ਮਿੰਟ ਚ ਸੁਧਾਰਦਾ।
ਸੁਧਾਰ ਤਾਂ ਮੈਂ ਵੀ ਦੇਵਾਂ ਉਹਨੂੰ ਇੱਕ ਮਿੰਟ ਚ, ਮਾਰਾਂ ਨਾ ਜਦ ਕਹੀ ਦਾ ਬਾਹਾਂ ਉਹਦੇ ਸਿਰ 'ਚ, ਉਹਦੀ ਬੈਠ ਜੂ ਚੁੱਪ ਕਰਕੇ ਨਾਲੇ।
ਅੱਜ ਮੇਰੀ ਇੰਨੀ ਬੇਇੱਜ਼ਤੀ ਕੀਤੀ, ਇੰਨੀ ਕਦੇ ਵੀ ਨਹੀਂ ਮੇਰੀ ਬੇਇੱਜ਼ਤੀ ਹੋਈ ਸੀ, ਇਹਨੇ ਤਾਂ ਹੱਦੋਂ ਵੱਧ ਕਰਤੀ।
ਚੱਲ ਕੋਈ ਗੱਲ ਨੀ, ਤੂੰ ਐਵੇਂ ਗੁੱਸੇ ਨਾ ਹੋਇਆ ਕਰ ਯਾਰ, ਇਹਦੀ ਆਦਤ ਹੀ ਹੈ ਭੌਂਕਣ ਦੀ, ਪਹਿਲੇ ਦਿਨੋਂ ਹੀ ਇਹ ਤੀਵੀਂ ਐਸੇ ਤਰੀਕੇ ਦੀ ਹੈ।
ਬਸ ਤੂੰ ਇਹੀ ਕਹਿ ਕੇ ਚੁੱਪ ਕਰਾ ਦਿਆ ਕਰ ਵੀ ਇਹਦੀ ਆਦਤ ਹੈ।
ਫਿਰ ਹੋਰ ਮੈਂ ਕੀ ਕਹਾਂ ਹੁਣ ਦੱਸ? ਮੈਂ ਮੈਂ ਤਾਂ ਸਿਰ 'ਚ ਮਾਰਾਂ
ਦੂਜਾ ਬੰਦਾ ਸੁਣਨ ਵਾਲਾ ਵੀ ਇਨਸਾਨ ਹੈ, ਉਹ ਕਿਹੜਾ ਪਸ਼ੂ ਹੈ ਵੀ ਐਂ ਸੁਣੀ ਜਾਊਗਾ।
ਹੁਣ ਤੂੰ ਦੱਸ, ਫਿਰ ਮੈਂ ਜਾ ਕੇ ਫਿਰ ਲੜ ਪਾਂ, ਫਿਰ ਜਾ ਕੇ ਸੌ ਕੁਛ ਗੱਲਾਂ ਹੋ ਜਾਣਗੀਆਂ।
ਫਿਰ ਤੂੰ ਇਹ ਤਾਂ ਨਾ ਨਾ ਕਿਹਾ ਕਰ ਵੀ ਚੱਲ ਆਪਾਂ ਲੈ ਹੁਣ ਤੂੰ ਇਹ ਕੀ ਗੱਲ ਹੋਈ, ਇੱਥੇ ਗੋਹਾ ਸਿੱਟਣ ਲੱਗ ਜਾ ਕਰ।
ਓਏ ਉਹਨਾਂ ਨੂੰ ਮਚੇਵਾ ਤਾਂ ਹੀ ਹੋਇਆ ਨਾ ਵੀ ਆਪਾਂ ਉਹਨੂੰ ਜਵਾਬ ਦੇਤਾ ਜ਼ਮੀਨ ਤੋਂ ਵੀ ਮੈਂ ਨਾਂ ਨਹੀਂ ਕਰਾਉਂਦਾਗਾ, ਹੁਣ ਇਸ ਗੱਲ ਦਾ ਮਚੇਵਾਗਾ। ਹੁਣ ਕਹਿੰਦੀ ਮੈਂ ਆਵਦੇ ਪੇਕੇ ਬੁਲਾਉਂਗੀ, ਨਾਲੇ ਕਹਿੰਦੀ ਸਰਪੰਚ ਨੂੰ ਬੁਲਾਉਂਗੀ, ਹੁਣ ਆਹ ਤਾਂ ਕਰਕੇ ਇਹ ਗੱਲਾਂ ਕਰਦੀ, ਤਾਂ ਤੈਨੂੰ ਉੱਥੇ ਸਿੱਟਣ ਨਹੀਂ ਦਿੰਦੀ। ਹੁਣ ਮੈਨੂੰ ਵੀ ਪਤਾ ਇਸ ਗੱਲ ਦਾ ਵੀ ਬਾੜੇ 'ਚ ਮੇਰਾ ਅੱਧਾ,
ਨਾ ਤੁਸੀਂ ਤਾਂ ਅੱਧ ਐਂ ਕਹਿੰਦੇ ਹੋ ਜਿਵੇਂ ਪਹਿਲੀ ਵਾਰੀ ਚ ਅੱਧ ਦੇ ਦੂਗੀ ਪਹਿਲੇ ਬੋਲਣ ਵਾਲੀ।
ਉਹ ਯਾਰ ਆਪਾਂ ਕੀ ਲੈਣਾ ਉਹਨਾਂ ਤੋਂ ਅੱਧ ਲੈ ਕੇ, ਜਿੱਥੇ ਆਪਾਂ ਇੰਨਾ ਕੁਛ ਕਰੀ ਜਾਂਦੇ ਆ, ਇੰਨਾ ਸਾਰੀ ਉਮਰ ਉਹਨੇ ਮੈਨੂੰ ਖਾ ਲਿਆ, ਹੁਣ ਆ ਕੀ ਹੈ ਕਬਾੜੇ ਦਾ ਹੈ, ਅੱਠ ਮਰਲੇ ਆ ਸਾਰੇ।
ਨਹੀਂ ਨਹੀਂ, ਬਾੜੇ ਦਾ ਨਹੀਂਗਾ, ਇਹ ਗੱਲ ਸਾਰੀਆਂ ਹੀ ਗੱਲਾਂ ਦੇਖਣੀਆਂ ਪੈਣਗੀਆਂ ਹੁਣ। ਜੇ ਆਪਾਂ ਅੱਜ ਬਾੜਾ ਦੇਤਾ ਨਾ, ਕੱਲ ਨੂੰ ਉਹ ਬਹੁਤ ਅੱਗੇ ਵਾਜੂਗੀ।
ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਛੱਡ, ਤੂੰ ਐਂ ਦੇਖ, ਆਪਾਂ ਕਲੇਸ਼ ਮਟਾਉਣਾ, ਆਪਦੀ ਜ਼ਿੰਦਗੀ ਨਵੀਂ ਸ਼ੁਰੂ ਕਰਨੀ ਹੈ ਕਿ ਨਹੀਂ ਕਰਨੀ? ਕਰਨੀ ਹੈ ਨਾ।
ਕਲੇਸ਼ ਐ ਨਹੀਂ ਮਿਟਦਾ ਜਿਵੇਂ ਤੂੰ ਮਿਟਾਉਣਾ ਚਾਹੁੰਦਾ।
ਫਿਰ ਫਿਰ ਕਿਵੇਂ ਮਿਟੂਗਾ, ਮੈਨੂੰ ਉਵੇਂ ਦੱਸ ਦੇ ਵੀ ਕਿਵੇਂ ਮਿਟੂਗਾ।
ਬਸ ਜਿਵੇਂ ਮੈਂ ਤੈਨੂੰ ਕਿਹਾ ਨਾ ਉਵੇਂ ਮਿਟੂਗਾ। ਨਾਲੇ ਤਾਂ ਜ਼ਮੀਨ ਦਾ, ਨਾਲੇ ਬਾੜੇ, ਸਾਰੇ ਕਾਸੇ ਚੋਂ ਅੱਧ ਕਰ ਲੈ।
ਅੱਧ ਤਾਂ ਮੈਂ ਕਰ ਲੈਣਾ, ਪਰ ਮੈਂ ਚੱਲ ਕੋਈ ਨਹੀਂ, ਮੈਂ ਦੇਖ ਲੈਣਾ, ਠੀਕ ਹੈ ਨਾ, ਮੈਂ ਆਪੇ ਕਰ ਲੂੰਗਾ ਅੱਧ।
ਤੂੰ ਤਾਂ ਬਸ ਨਾ ਉਹਨਾਂ ਦੇ ਮਗਰ ਹੀ ਲੱਗ ਰਿਹਾ ਹੈਗਾ, ਤੂੰ ਤਾਂ ਮੇਰੀ ਗੱਲ ਤਾਂ ਸੁਣਦਾ ਹੀ ਨਹੀਂਗਾ।
ਹੁਣ ਮੈਂ ਉਹਨਾਂ ਦੇ ਮਗਰ ਕੀ ਲੱਗ ਗਿਆ ਰਣਜੀਤ ਕੁਰੇ, ਮੈਂ ਸਮਝ ਤੇਰੇ ਕਰਕੇ ਤਾਂ ਇੰਨਾ ਸਟੈਂਡ ਲਈ ਬੈਠਾ, ਸਾਰੇ ਪਿੰਡ ਵਾਲੇ ਇੱਕ ਪਾਸੇ, ਉਹ ਸਾਰਾ ਪਰਿਵਾਰ ਇੱਕ ਪਾਸੇ, ਮੈਂ ਇਕੱਲਾ ਜਣਾ ਹੈਗਾ। ਜੇ ਤੂੰ ਵੀ ਮੇਰੇ ਨਾਲ, ਤੂੰ ਮੇਰੇ ਨਾਲ ਤਾਂ ਹੈਗੀ, ਪਰ ਜਦੋਂ ਮੈਂ ਤੈਨੂੰ ਇੱਕ ਗੱਲ ਕਹਿਤੀ ਵੀ ਚਲੋ ਆਪਾਂ ਲੜਾਈ ਲੜਾਈ ਮਿਟਾਈਏ, ਤੂੰ ਬਾਹਰਲੇ ਪਾਸੇ ਰੂੜੀ ਲਾ ਲੈ, ਇੱਥੇ ਗੋਹਾ ਕੂੜਾ ਸੁੱਟ ਲਿਆ ਕਰ।
ਤੇ ਮੈਂ ਤੇਰੇ ਨਾਲ ਆ।
ਜੇ ਆਪਾਂ ਨੂੰ ਉਹਨੇ ਪਸ਼ੂ ਬੰਨਣ ਤੋਂ ਰੋਕਤਾ, ਠੀਕ ਹੈ, ਆਪਾਂ ਨੂੰ ਉਹਨੇ ਗੋਹਾ ਸਿੱਟਣ ਤੋਂ ਰੋਕਤਾ, ਠੀਕ ਹੈ ਨਾ, ਕੋਈ ਗੱਲ ਨਹੀਂ, ਉੱਥੇ ਕੱਲ ਨੂੰ ਆਪਾਂ ਨੂੰ ਮਸ਼ੀਨ ਤੋਂ ਵੀ ਰੋਕੂਗੀ ਵੀ ਭਾਈ ਮੇਰੇ ਕੋਲ ਨੀਰਾ ਨਾ ਕੁਤਰੋ, ਠੀਕ ਹੈ ਨਾ। ਉਹ ਸਾਰਾ ਕੁਝ ਆਪਾਂ ਉਹ ਆਪਾਂ ਨੂੰ ਕੀ ਲੋੜ ਪਈ, ਆਪਣੇ ਘਰੇ ਮਸ਼ੀਨ ਲੱਗੀ ਨਹੀਂ ਹੋਏਗੀ, ਆਪਾਂ ਇਹਦੇ ਤੇ ਹੱਥਾਂ ਤੇ ਕੁਤਰ ਲਿਆ ਕਰਾਂਗੇ, ਠੀਕ ਹੈ ਨਾ।
ਬਸ ਫਿਰ ਉਹ ਮੰਨ ਜੀ,
ਪਰ ਮੇਨ ਜਿਹੜੀ ਗੱਲ ਆ ਉਹ ਇਹ ਸੋਚ ਵੀ ਤੈਨੂੰ ਇੱਥੇ ਰਹਿਣਾ ਰਹਿਣਾ ਪੈਣਾ। ਇਹ ਚਾਹੁੰਦੇ ਆ ਵੀ ਕਿਸੇ ਤਰੀਕੇ, ਇਹ ਚਾਹੁੰਦੀ ਇਹ ਚਾਹੁੰਦੀ ਆ ਵੀ ਤੂੰ ਕਿਸੇ ਨਾ ਕਿਸੇ ਤਰੀਕੇ ਨਾਲ ਰਣਜੀਤ ਕੁਰੇ ਇੱਥੋਂ ਭੱਜ ਜਵੇਂ, ਇਹ ਤੈਨੂੰ ਤਾਂ ਕਰਕੇ ਇਹ ਲੜਾਈ ਨਾਲ ਅਕਾਉਂਦੀ ਆ ਇੱਥੋਂ।
ਉਹ ਨਹੀਂ ਰਹਿਣ ਦਿੰਦੀ।
ਹੁਣ ਤੂੰ ਸਿਆਣੀ ਬਣ ਕੇ ਸੋਚ, ਠੀਕ ਹੈ ਨਾ। ਜੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇ ਤੈਨੂੰ ਇਹਨਾਂ ਨੇ ਲੜਾਈ ਕੀਤੀ ਤੇਰੇ ਨਾਲ, ਤੈਨੂੰ ਉੱਥੇ ਭੜਕਾਇਆ, ਤੂੰ ਆ ਕੇ ਮੇਰੇ ਨਾਲ ਬੋਲੀ, ਇਹਨੂੰ ਆਇਆ ਵੀ ਇੱਥੋਂ ਮੈਂ ਲੜੂੰਗੀ, ਭੜਕਾਉਂਗੀ, ਘਰੇ ਜਾ ਕੇ ਲੜੂਗੀ, ਕਲੇਸ਼ ਪਾਊਗੀ, ਇਹ ਪੇਕੇ ਭੱਜੂਗੀ, ਤੇ ਇਹ ਇਹੋ ਜਿਹੇ ਦਾ ਇਹੋ ਜਿਹਾ ਰਹਿ ਜੂ।
ਮੇਰਾ ਤਾਂ ਨਾ ਦਿਮਾਗ ਜਮਾ ਨਹੀਂ ਕੰਮ ਕਰਦਾ।
ਹੁਣ ਤੂੰ ਦੱਸ, ਤੂੰ ਚਾਹੁੰਦੀ ਹੈ ਵੀ ਮੈਂ ਐਵੇਂ ਜ਼ਿਕਰ ਹੀ ਰਹਿ ਜਾਵਾਂ?
ਮੈਂ ਮੰਨਦੀ ਆ ਤੇਰੀ ਗੱਲ, ਨਹੀਂ ਚਾਹੁੰਦੀ ਗੀ, ਮੈਂ ਮੰਨਦੀ ਆ।
ਨਹੀਂ ਚਾਹੁੰਦੀ, ਨਹੀਂ ਚਾਹੁੰਦੀ ਨਾ ਮੈਨੂੰ ਬਸ ਫਿਰ ਜੇ ਜਿਵੇਂ ਤੈਨੂੰ ਮੈਂ ਆਖਿਆ ਤੂੰ ਉਵੇਂ ਕਰ, ਆਪਾਂ ਇਹਨਾਂ ਨਾਲ ਲੜਨਾ ਨਹੀਂ ਹੈਗਾ।
ਚੱਲ ਠੀਕ ਹੈ, ਇੰਨੀ ਨਰਮਾਈ ਵੀ ਨਾ ਰੱਖ ਵੀ ਅਗਲਾ ਜੇ ਖਾ ਜੂ ਅਗਲਾ ਤੈਨੂੰ ਕੱਚੇ ਨੂੰ।
ਆਪਾਂ ਨਰਮਾ, ਮੇਰੀ ਗੱਲ ਸੁਣ, ਖਾ ਤਾਂ
ਜਿਵੇਂ ਦੀ ਸੁਖਪਾਲ ਹੈ ਨਾ, ਉਹ ਉਹਨੇ ਤੈਨੂੰ ਪਹਿਲਾਂ ਨੀ ਤੇਰਾ ਘਰ ਵਸਣ ਦਿੱਤਾ, ਵਸਣ ਹੁਣ ਵੀ ਨੀ ਦਿੰਦੀ। ਮੇਰੀ ਇੱਕ ਗੱਲ ਮੰਨ ਲੈ,
ਫਿਰ ਮੈਂ ਤੈਨੂੰ ਹਾਈ ਤਾਂ ਆਹੀ ਤਾਂ ਸਮਝਾਈ ਜਾਂਦਾ ਤੈਨੂੰ ਵੀ ਆਪਾਂ ਉਹਨਾਂ ਦੀ ਹਿੱਕ ਦੇ ਉੱਤੇ ਸੱਪ ਲਟਾਉਣੇ ਆ, ਹਿੱਕ ਤੇ ਦੀਵਾ ਬਾਲਣਾ ਆਪਾਂ ਉਹਦੀ ਤੇ। ਤਾਂ ਹੀ ਤਾਂ ਤੈਨੂੰ ਕਹਿਣਾ ਵੀ ਚਾਹੇ ਕੁਝ ਵੀ ਹੋ ਜੇ, ਪਰ ਆਪਾਂ ਘਰ ਚ ਕਲੇਸ਼ ਨਹੀਂ ਪਾਉਣਾ, ਆਪਾਂ ਆਪਦੇ ਘਰ ਨੂੰ ਘਰ ਬਣਾ ਕੇ ਰੱਖਣਾ। ਤੈਨੂੰ ਮੈਂ ਤਾਂ ਹੀ ਕਹਿਣਾ ਰਣਜੀਤ ਕੁਰੇ, ਸਿਆਣੀ ਬਣ ਕੇ, ਜੇ ਉਹ ਕੁਝ ਕਹਿੰਦੇ ਆ ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ ਜਿਹੜਾ ਮੇਰਾ ਹਿੱਸਾ ਨਾ ਮੇਰੇ ਕੋਲ ਹੀ ਰਹੂਗਾ, ਉਹ ਕਿਤੇ ਨਹੀਂ ਜਾਣ ਲੱਗਿਆ, ਤੇਰੀ ਚੀਜ਼ ਤੈਨੂੰ ਮੈਂ ਪੂਰੀ ਕਰਕੇ ਦੇਊਂਗਾ, ਠੀਕ ਹੈ ਨਾ। ਜੇ ਇਹ ਜਿਵੇਂ ਚਾਹੁੰਦੇ ਆ ਉਵੇਂ ਉਹਨਾਂ ਨੂੰ ਕਰ, ਇਹਨਾਂ ਨੇ ਜ਼ੋਰ ਲਾ ਲੈਂਦੇ, ਜਦੋਂ ਇਹਨੂੰ ਪਤਾ ਲੱਗਾ ਵੀ ਲੈ ਹੁਣ ਇਹਦੇ ਲੱਗ ਗਏ ਪੈਰ ਇੱਥੇ, ਇਹ ਤਾਂ ਭਾਈ ਸਾਰਾ ਕੁਝ ਉਹ ਹੋ ਗਿਆ, ਠੀਕ ਹੈ ਨਾ, ਆਪਣੇ ਆਪ ਹੀ ਚੁੱਪ ਕਰਕੇ ਬੈਠ ਜੂਗੀ।
ਮੈਂ ਨੀ ਨਾ ਚਾਹੁੰਦੀ ਵੀ ਤੂੰ ਫਾਹੇ ਚੜ ਕੇ ਚੀਜ਼ ਬਣਾ ਕੇ ਲਿਆਵੇਂ ਮੈਨੂੰ ਮੇਰੇ ਵਾਸਤੇ।
ਕੋਈ ਨਹੀਂ, ਚੱਲ ਤੂੰ ਐਂ ਕਰ, ਉੱਠ ਖੜੀ ਹੋ, ਰੋਟੀ ਪਾਣੀ ਦਾ ਇੰਤਜ਼ਾਮ ਕਰ ਜਾ।
ਹਾਏ ਤਾਂ ਪਤਾ ਕਿੰਨਾ ਕੁਛ ਬੋਲੀ ਐ, ਕਹਿੰਦੀ ਮੈਂ ਨੌ ਨੂੰ ਆਪਦੀ ਨੂੰ ਦੱਸੂਗੀ, ਉਹ ਤੇਰੀ ਗੁੱਤਨੀ ਘੜੀਸੂਗੀ।
ਕੋਈ ਨਹੀਂ, ਨੋ ਵੀ ਉਹਦੀ ਭਲੀ ਮਾਨਸ ਨਹੀਂ ਹੈਗੀ, ਮੈਨੂੰ ਪਤਾ ਹੀ ਆ, ਸੌ ਸੌ ਕੁਛ ਬੋਲਦੀ ਹੈ, ਚੌਰੇ ਤੋਂ ਬਿਨਾਂ ਮੇਰੇ ਨਾਲ ਗੱਲ ਨਹੀਂ ਕਰਦੀ। ਮੈਨੂੰ ਕਿਹੜਾ ਕੋਈ ਮੋਹ ਪਿਆਰ ਕਰਦੇ ਆ, ਮੈਨੂੰ ਸਾਰਾ ਹੀ ਪਤਾ ਹੈ।
ਇਹ ਸਿਰਫ ਤੇਰੇ ਕਰਕੇ ਹੀ ਬੋਲਦੇ ਨੇ ਕਿਉਂਕਿ ਤੂੰ ਚੁੱਪ ਰਹਿਣਾ।
ਕੋਈ ਗੱਲ
ਚੱਲ ਨਾਲੇ ਇੱਥੇ ਕਿਉਂ ਬੈਠਾ, ਇੱਧਰ ਮੰਜੇ ਤੇ ਬੈਠ ਆ ਕੇ।
ਕੋਈ ਨਹੀਂ, ਮੰਜੇ ਤੇ ਬਹਿ ਜਾਣਾ, ਤੂੰ ਐਂ ਕਰ ਰੋਟੀ ਪਾਣੀ ਦਾ ਕਰ ਇੰਤਜ਼ਾਮ, ਜਾ ਵਗ ਜਾ।
ਚੱਲ
ਦੇਖ ਲਾ, ਸੁਖਪਾਲ ਹਟਦੀ ਨਹੀਂ ਵਿਆਹਤਾਂ ਕਰਨੋਂ। ਚਲ ਮੈਨੂੰ ਸਮਝ ਨਹੀਂ ਲੱਗਦੀ ਵੀ ਹੁਣ ਇਹ ਇਹ ਮਸਲੇ ਦਾ ਹੱਲ ਕੀ ਹੋਊਗਾ। ਚਲ ਬਾਕੀ ਤਾਂ ਸਾਰੀਆਂ ਗੱਲਾਂ ਛੱਡ, ਮੈਨੂੰ ਲੱਗਦਾ ਰਣਜੀਤ ਕੌਰ ਰੁੱਸ ਗਈ ਹੈ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਨਾਉਣਾ ਪੈਣਾ। ਚਲੋ ਸੋਚਦੇ ਆਂ ਫਿਰ ਕਿਵੇਂ ਮਨਾਈਏ ਕਿਵੇਂ ਨਾ। ਰਣਜੀਤ, ਓ ਰਣਜੀਤ ਕੁਰੇ।
ਆ ਗਏ?
ਹਾਂ ਪਈ ਐ ਇੱਥੇ।
ਕਿੱਧਰ ਭੱਗ ਗਏ ਸੀ ਤੁਸੀਂ?
ਉਹ ਮੈਂ ਤਾਂ ਸ਼ਹਿਰ ਗਿਆ ਸੀ।
ਅੱਛਾ, ਸ਼ਹਿਰ ਕੀ ਲੈਣ ਵਗ ਗਏ ਸੀ?
ਹਾਂ, ਸ਼ਹਿਰ ਤਾਂ ਕੁਛ ਨਹੀਂ ਲੈਣ ਗਿਆ ਸੀ, ਬਸ ਮਾੜਾ ਜਿਹਾ ਸਮਾਨ।
ਅੱਛਾ
ਹੋਰ ਦੱਸ,
ਠੀਕ ਹੈ, ਬਸ ਉਹੀ ਬਸ
ਅੰਦਰ ਆ ਕੇ ਪੈ ਗਈ? ਇਹ ਕਣੀਆਂ ਹੀ ਅੱਜ ਫੇਰ ਆਈ ਜਾਂਦੀਆਂ ਨੇ, ਮੈਂ ਤਾਂ ਅੱਧ ਭਿੱਜਿਆ ਹੋ ਗਿਆ।
ਲੈ ਭੇਜ ਕੇ ਆ ਜਾਇਆ ਕਰੋ ਤੁਸੀਂ।
ਮੇਰੀ ਗੱਲ ਸੁਣ,
ਹੂੰ
ਤੂੰ ਉਸ ਦਿਨ ਵਾਲੀ ਸੁਖਪਾਲ ਵਾਲੀ ਗੱਲ ਤੋਂ ਫਿਰ ਗੁੱਸੇ ਆ ਨਾ?
ਨਹੀਂ ਗੁੱਸੇ ਨਹੀਂ,
ਫਿਰ
ਮੈਂ ਤਾਂ ਬਸ ਉਹੀ ਪੈ ਗਈ ਅੰਦਰ ਆ ਕੇ, ਮੈਂ ਕਿਹਾ ਚੱਲ ਪੈ ਜਾਂਦੀ ਹੈਗੀ, ਕੰਮ ਤਾਂ ਹੈ ਨਹੀਂ ਕੋਈ, ਮੀਂਹ 'ਚ ਤਾਂ ਕੰਮ ਹੈ ਹੀ ਨਹੀਂ,
ਮੈਨੂੰ ਪਤਾ ਮੈਨੂੰ ਪਤਾ, ਦੇਖ ਤੈਨੂੰ ਉਹਨੇ ਬਹੁਤ ਕੁਝ ਬੋਲਿਆ ਗੋਹਾ ਕੂੜਾ ਸਿੱਟਣ ਗਈ ਨੂੰ, ਠੀਕ ਹੈ? ਚੱਲ ਜੋ ਕੁਝ ਹੋ ਗਿਆ ਨਾ ਉਹਦੀ ਗੱਲ ਇੱਧਰ ਪਾਇਆ ਕਰ, ਇੱਧਰੋਂ ਕੱਢ ਦਿਆ ਕਰ,
ਕੀ ਕਰਾਂ ਫਿਰ ਹੁਣ?
ਜਿਵੇਂ ਕਰਦੀ ਕਰੀ ਜਾਣ ਦੇ। ਉਹਦੇ ਲੱਗੀ ਪਈ ਆ ਸੀਨੇ ਤੇ ਅੱਗ ਹੁਣ, ਠੀਕ ਹੈ ਨਾ?
ਉਹ ਤਾਂ ਮੈਂ ਤੁਹਾਨੂੰ ਦੱਸਿਆ ਹੀ ਹੈ ਵੀ ਉਹ ਤਾਂ ਬਸ
ਹਾਂ, ਜੋ ਵੀ ਤੈਨੂੰ ਕੁਝ ਬੋਲਿਆ, ਜਿਵੇਂ ਵੀ ਤੈਨੂੰ
ਬਹੁਤ ਬੋਲਦੀ ਹੈ, ਬਹੁਤ ਹੀ ਜ਼ਿਆਦਾ ਬੋਲਦੀ ਹੈ।
ਕੋਈ ਨਹੀਂ, ਉਹਦੀ ਆਦਤ ਬਣ ਗਈ ਆ ਹੁਣ ਬੋਲਣ ਦੀ। ਨਾਲੇ ਕਹਿੰਦੇ ਹੁੰਦੇ ਨਾ ਮੱਚਦੇ ਨੂੰ ਮਚਾਉਣਾ ਚਾਹੀਦਾ ਹੁੰਦਾ। ਤੂੰ ਬਾਕੀ ਸਾਰੀਆਂ ਗੱਲਾਂ ਛੱਡ, ਆਹ ਦੇਖ ਮੈਂ ਤੇਰੇ ਵਾਸਤੇ ਕੀ ਲੈ ਕੇ ਆਇਆ, ਦੇਖ ਤੂੰ ਆਪੇ ਖੋਲ ਦੇਖ।
ਕੀ ਲੈ ਕੇ ਆਇਆ? ਅੱਛਾ ਸੂਟ ਲੈ ਕੇ ਆਇਆ, ਇੰਨਾ ਸੋਹਣਾ,
ਹਾਂ, ਪਸੰਦ ਆ ਤੈਨੂੰ?
ਤੇ ਨਾਲੇ ਇੰਨਾ ਭਾਰਾ ਸੂਟ ਲਿਆਉਣ ਦੀ ਕੀ ਲੋੜ ਸੀ? ਚਲ ਠੀਕ ਹੈ, ਸੋਹਣਾ ਹੈ, ਪਸੰਦ ਹੈ, ਤੇ ਇੰਨੇ ਪੈਸੇ ਲਾਉਣ ਦੀ ਕੀ ਲੋੜ ਸੀ?
ਓਹੋ, ਅੱਗੇ ਪੈਸੇ ਲਾਉਣ ਦੀ ਕੀ ਲੋੜ ਸੀ? ਉਹ ਤੇਰੇ ਤੇ ਪੈਸੇ ਨਾ ਲਾਉਂਗਾ ਹੋਰ ਕਿਤੇ ਲਾਉਂਗਾ ਭਲਾ ਦੀ?
ਨਾਲੇ ਹੁਣ ਕਿਹੜਾ ਇੰਨੇ ਭਾਰੇ, ਉਹੀ ਗੱਲ, ਹੁਣ ਤਾਂ ਆਪਣੇ ਵਿਆਹ ਨੂੰ
ਹੁਣ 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 ਨੂੰ ਕੀ ਹੋਇਆਗਾ? ਉਹ ਕੁਛ ਨਹੀਂ ਹੁੰਦਾ, ਤੂੰ ਐਂ ਦੇਖ, ਆਹ ਦੇਖ ਕਿੱਡਾ ਸੋਹਣਾ ਸੂਟ ਹੈ ਹਨਾ। ਮੇਰੀ ਗੱਲ ਸੁਣ, ਇਹ ਜਦੋਂ ਆਹ ਸੂਟ ਨੂੰ ਤੂੰ ਪਾਏਂਗੀ ਨਾ, ਤੂੰ ਐਂ ਦੇਖੀ ਇਹ ਆਹ
ਆ ਸੁਖਪਾਲ ਤਾਂ ਮੇਰਾ ਪਹਿਲਾਂ ਹੀ ਨਹੀਂ ਖਹਿੜਾ ਛੱਡ ਦੇਗੀ।
ਦੇਖ, ਤੈਨੂੰ ਗੱਲ ਕਹਾਂ ਰਣਜੀਤ, ਤੇਰੇ ਆਹ ਸੂਟ ਪਾਇਆ ਸੱਚੀ ਚੰਨ ਵਰਗੀ ਲੱਗੇਂਗੀ ਤੂੰ।
ਸੋਹਣਾ ਲੱਗੂਗਾ ਇੰਨਾ ਗੂੜਾ ਰੰਗ। ਅੱਛਾ, ਤੇ ਸੁਖਪਾਲ ਦਾ ਤਾਂ ਕਾਲਜਾ ਮੱਚ ਜਾਣਾ।
ਹਾਂ, ਸੁਖਪਾਲ ਦਾ ਕਾਲਜਾ ਮਚਾਉਣਾ ਹੀ ਆ। ਤੂੰ ਐਂ ਕਰ, ਆਹ ਚੁੰਨੀ ਲਾ ਤੇ ਆਹ ਚੁੰਨੀ ਲੈ ਕੇ ਦਿਖਾ ਉੱਤੇ ਚੰਗੀ ਤਰ੍ਹਾਂ।
ਖਹਿੜਾ ਅੱਛਾ
ਵਧੀਆ ਤਰੀਕੇ ਨਾਲ ਸੂਟ ਪਾਈ ਹੁਣ, ਠੀਕ ਹੈ ਨਾ?
ਠੀਕ
ਨਾਲੇ ਮੇਰੀ ਗੱਲ ਸੁਣ, ਬਾਲਾ ਹੁਣ ਇਹਨਾਂ ਤੋਂ ਨਾ ਡਰਨ ਦੀ ਲੋੜ ਨਹੀਂ, ਜਿਵੇਂ ਕਰਦੇ ਆ ਨਾ ਉਵੇਂ ਕਰੀ ਜਾਂਦੇ, ਪੂਰਾ ਖੁਸ਼ ਰਿਹਾ ਕਰ।
ਠੀਕ।
ਆਏ ਹਾਏ ਹਾਏ ਹਾਏ, ਸੌ ਲੱਗੇ ਰਣਜੀਤ, ਬਾਹਲੀ ਸੋਹਣੀ ਲੱਗਦੀ ਆ ਤੂੰ।
ਹਾਂ ਹਮ, ਅੱਛਾ
ਹਾਂ,
ਚਲ ਸ਼ੁਕਰ ਹੈ ਸੋਹਣੀ ਤਾਂ ਲੱਗੀ।
ਹੁਣ ਮੇਰੀ ਗੱਲ ਸੁਣ, ਇੱਧਰ ਮੇਰੀ ਗੱਲ ਸੁਣ, ਮੈਂ ਕੀ ਕਹਿਣਾਗਾ, ਜਿਹੜੀ ਚੀਜ਼ ਦੀ ਤੈਨੂੰ ਲੋੜ ਆ ਨਾ ਤੂੰ ਮੈਨੂੰ ਦੱਸ, ਠੀਕ ਹੈ ਨਾ?
ਹਮ,
ਆਹ ਘਰ ਹੁਣ ਤੇਰੇ ਹਵਾਲੇ ਆ, ਠੀਕ ਹੈ ਨਾ?
ਮੈਨੂੰ ਤਾਂ ਕਾਸੇ ਦੀ ਲੋੜ ਨੀ ਗੀ, ਇੰਨਾ ਖਰਚਾ ਨਾ ਕਰਿਆ ਕਰੋ। ਹੁਣ ਆਪਾਂ ਨਾ ਅੱਗੇ ਘਰ ਬਾਰ ਬਾਰੇ ਸੋਚਣਾ ਹੈਗਾ, ਆਪਾਂ ਘਰ ਕੁਰ ਦੀ ਵੀ ਦੇਖਣਾ ਹੈਗਾ। ਉਹਦਾ ਕੋਠੀ ਨਾਲ ਆਰਾਮ ਨਾਲ ਕੋਠੀ 'ਚ ਬੈਠੇ ਆ ਤੇ ਆਪਾਂ।
ਮੇਰੀ ਗੱਲ ਸੁਣ, ਤੇਰੇ ਸ਼ੌਂਕ ਵੀ ਪੂਰੇ ਕਰਨੇ ਆ ਨਾ। ਬਾਕੀ ਮੇਰੀ ਗੱਲ ਸੁਣ, ਰਹੀ ਗੱਲ ਘਰ ਦੀ, ਕੋਈ ਗੱਲ ਨਹੀਂ, ਆਹ ਫਸਲ ਆਪਾਂ ਇਹਨਾਂ ਨੂੰ ਦੇ ਦਾਂਗੇ, ਠੀਕ ਹੈ ਨਾ? ਆਉਂਦੀ ਵਾਰੀ ਆਪਾਂ ਹੌਲੀ ਹੌਲੀ ਥੋੜਾ ਥੋੜਾ ਕਰ ਕਰਕੇ, ਥੋੜਾ ਥੋੜਾ ਕਰ ਕਰਕੇ, ਜੇ ਅੱਜ ਆਪਾਂ ਨੂੰ ਇਹ ਐਂ ਕਹਿੰਦੇ ਨਾ ਵੀ ਇੰਨਾ ਕਰਜ਼ਾ, ਅੱਧਾ ਕਰਜ਼ਾ ਤੂੰ ਲਾ, ਕੋਈ ਨਹੀਂ ਅੱਧਾ ਕਰਜ਼ਾ ਮੈਂ ਲਾ ਦੂੰ, ਅੱਧੇ ਕਰਜ਼ੇ ਦੇ ਵਿੱਚ ਚੱਕ ਚੱਕ ਕੇ ਥੋੜਾ ਹੋਰ ਆਪਾਂ ਪੈਸਾ ਜੋੜ ਕੇ ਵਧੀਆ ਘਰ ਬਣਾਵਾਂਗੇ। ਆਪਾਂ ਛੋਟਾ ਬਣਾ ਲਾਂਗੇ, ਆਪਾਂ ਕੀ ਕਰਨਾ।
ਚਲ ਕੋਈ ਨਹੀਂ, ਤੈਨੂੰ ਪਤਾ ਹੈ ਉਹ ਤਾਂ ਪਹਿਲਾਂ ਹੀ ਨਹੀਂ ਘੱਟ, ਉਹ ਤਾਂ ਬਹੁਤ ਕੁਝ ਕਹਿੰਦੀ ਹੈ। ਜੇ ਉਹਨੇ ਕੱਪੜੇ ਲੀੜੇ ਦੇਖ ਲਏ, ਨਾਲੇ
ਰਣਜੀਤ ਕੁਰੇ ਮੇਰੀ ਗੱਲ ਸੁਣ, ਤੂੰ ਕਿੱਥੇ ਗਵਾਚੀ ਪਈ ਐ? ਹਰ ਗੱਲ ਨੂੰ ਸੁਖਪਾਲ ਨਾਲ ਜੋੜ ਕੇ ਨਾ ਕਰਿਆ ਕਰ। ਦੇਖ ਸਿਆਣੇ ਕਹਿੰਦੇ ਆ, ਕਹਿੰਦੇ ਜਦੋਂ ਬੰਦੇ ਨੇ ਖੁਸ਼ੀ ਪ੍ਰਾਪਤ ਕਰਨੀ ਹੋਵੇ ਨਾ ਤਾਂ ਸਾਰੀਆਂ ਦੁੱਖ ਵਾਲੀਆਂ ਗੱਲਾਂ ਉਹਨੂੰ ਮਨ ਚੋਂ ਕੱਢ ਦੇਣੀਆਂ ਚਾਹੀਦੀਆਂ, ਉਹਨੂੰ ਨਿੱਕੀ ਨਿੱਕੀ ਗੱਲ ਚੋਂ ਖੁਸ਼ੀ ਲੱਭਣੀ ਚਾਹੀਦੀ ਹੈ। ਆਪਾਂ ਖੁਸ਼ ਰਹਾਂਗੇ ਨਾ ਯਾਰ, ਤੁਸੀਂ ਜਦੋਂ ਆਪਾਂ ਖੁਸ਼ ਰਹਿਣ ਦੀ ਖੁਦ ਆਦਤ ਪਾਵਾਂਗੇ ਤਾਂ ਆਪਣੇ ਆਪ ਹੀ ਖੁਸ਼ ਰਹਾਂਗੇ,
ਚੌਵੀ ਘੰਟੇ ਮੇਰੇ ਯਾਦ ਕਰਾਉਂਦੀ ਹੈ ਗੱਲਾਂ। ਚਲੋ
ਠੀਕ ਹੈ ਨਾ? ਹੁਣ ਮੈਨੂੰ ਐਂ ਦੱਸ, ਸੂਟ ਤੇਰੇ ਪਸੰਦ ਹੈ?
ਹਾਂ, ਸੂਟ ਮੇਰੇ ਪਸੰਦ ਹੈ, ਸੋਹਣਾ ਬਹੁਤ ਸੋਹਣਾ।
ਸੋਹਣਾ ਸੋਹਣਾ ਲੱਗਦਾ ਨਾ?
ਕਿੰਨੇ ਕੁ ਪੈਸੇ ਲਾਏ ਤੇ?
ਉਹ ਪੈਸਿਆਂ ਨੂੰ ਛੱਡ, ਤੇਰੀ ਜਾਨ ਲੱਡੂਆਂ ਦਾ ਘਾਟਾ ਜਿਹੜੇ ਲੱਗੇ ਲੱਗੇ ਸੀ ਹੈ।
ਅੱਛਾ ਚਲ ਸੋਹਣਾ ਸੂਟ ਤਾਂ।
ਚੱਲ ਹੁਣ ਮੇਰੀ ਗੱਲ ਸੁਣ, ਤੂੰ ਐਂ ਕਰ, ਉੱਠ ਕੇ ਨਾ ਮੇਰੇ ਵਾਸਤੇ ਚਾਹ ਬਣਾ, ਠੀਕ ਹੈ ਨਾ?
ਚਲ ਕੋਈ ਗੱਲ ਨਹੀਂ, ਚਲ ਪ੍ਰੋਗਰਾਮ ਤੇ ਪਾਵਾਂਗੇ, ਐਂ ਘਰੇ ਪਾਉ ਪਾ ਕੇ ਖਰਾਬ ਕਰਨਾ।
ਹਾਂ ਵਧੀਆ ਜੀ ਚਾਹ ਬਣਾ। ਉਹ ਕੋਈ ਨਹੀਂ, ਤੂੰ ਮੇਰੀ ਗੱਲ ਸੁਣ, ਜਿੱਦੇ ਤੇਰੇ ਪਿੰਡ ਲੈ ਕੇ ਗਿਆ ਨਾ ਉਹਦੇ ਤੈਨੂੰ ਆਹ ਸੂਟ ਪਵਾ ਕੇ ਲੈ ਕੇ ਜਾਊਂਗਾ ਤੇ ਗਲੀ ਦੇ ਮੂਹਰ ਦੀ ਲੰਘਾਂਗੇ ਆਪਾਂ ਉਹਨਾਂ ਦਾ ਕਾਲਜਾ ਮਚਾ ਕੇ।
ਹਾਂ ਸੱਚ, ਮੈਂ ਕਹਿੰਦੀ ਸੀ ਵੀ ਪਿੰਡ ਜਾ ਕੇ ਆਈਏ।
ਪਿੰਡ ਵੀ ਜਾ ਆਵਾਂਗੇ, ਕੋਈ ਗੱਲ ਨੀ, ਤੂੰ ਬੇਫਿਕਰ ਰਹਿ। ਚੱਲ ਤੂੰ ਮੇਰੇ ਵਾਸਤੇ ਚਾਹ ਬਣਾ ਦੇ।
ਚਾਹ
ਓਏ ਇਹਨੂੰ ਫੇਰ ਲਾ ਲਈ ਤੈ, ਸੂਟ ਹੀ ਹੁਣ ਹੋ ਗਿਆ, ਹੁਣ ਮੇਰੇ ਨਾਲ ਉੱਤੇ ਸੂਟ ਹੋ ਗਿਆ, ਲੈ ਚ ਪਾ ਲਾ ਲੈ।
ਚੱਲ ਕੋਈ ਗੱਲ ਨੀ, ਬਸ ਐਂ ਰੱਖ ਲਓ, ਕੋਈ ਗੱਲ ਨੀ, ਮੈਂ ਤਾਂ ਤੈਅ ਮਾਰ ਕੇ ਨਾ ਫਿਰ ਰੱਖ ਦੂੰਗੀ ਅਲਮਾਰੀ 'ਚ ਤੇ ਚਾਹ ਬਣਾ ਕੇ ਲਿਆਉਣੀ ਆ।
ਹਾਂ
ਮੈਂ ਤਾਂ ਮੀਂਹ ਮੀਂਹ ਨਹੀਂ ਹਟਦਾ ਗਾ।
ਚਾਹ ਬਣਾ ਕੇ ਲਿਆ ਕੜਕ ਦੀ ਪੂਰੀ ਵਧੀਆ। ਉਹ ਕੋਈ ਨਹੀਂ, ਝੜੀ ਮਸਾਂ ਤਾਂ ਝੜੀ ਲੱਗੀ ਆ।
ਲੈ ਤੈਨੂੰ ਤਾਂ ਮੀਂਹ ਦਾ ਹੀ ਚਾਅ ਚੜਿਆ ਰਹਿੰਦਾ।
ਹਾਏ ਰੱਬਾ, ਹੁਣ ਤਾਂ ਜ਼ਿੰਦਗੀ ਜਿਉਣ ਦਾ ਸਵਾਦ ਆਇਆ। ਮਿਹਰ ਕਰੀ ਇਹ ਖੁਸ਼ੀਆਂ ਨੂੰ ਐਵੇਂ ਹੀ ਰੱਖੀ, ਕਿਤੇ ਸਾਡੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਏ।